ਬੈਠਾ ਸੀ ਤੂੰ ਸੱਥ ਵਿੱਚ ਚੋਬਰਾ, ਮਾਮੂਲੀ ਤੇਰੇ ਨਾਲ ਹੱਸ ਗਈ। ਸਾਰੇ ਪਿੰਡ ਚੋਂ ਸੁਨੱਖੀ ਮੈਨੂੰ ਆਖਦੇ ਆ, ਕਾਲੇ ਜੇ ਨਾ ਕਿਵੇਂ ਫਸ ਗਈ, ਹਾਏ ਆ ਕਾਲੇ ਜੇ ਨਾ ਕਿਵੇਂ ਫਸ ਗਈ, ਹਾਏ ਆ ਕਾਲੇ ਜੇ ਨਾ ਕਿਵੇਂ ਫਸ ਗਈ। ਤੇ ਲੋਕ ਬੜੇ ਨਾ ਅਜੀਬ ਤਰੀਕੇ, ਲੋਕਾਂ ਨੂੰ ਇਹ ਗੱਲ ਤਾਂ ਸੱਚੀ ਹੀ ਲੱਗਦੀ।
ਉਹ ਤੁਰੇ ਜਾਂਦੇ ਦੀ ਬੁੱਕਲ ਵਿੱਚ ਸਿੱਟ ਗਿਆ ਨੀ ਟੀਸੀ ਵਾਲਾ ਵੇਰ ਝਾੜ ਕੇ।
ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ, ਆਪਣੀ ਰਾਏ ਜ਼ਰੂਰ ਦੇਣੀ ਆ।
ਜੱਗ ਸੜਦਾ ਬੇਸ਼ੱਕ ਸੜੀ ਜਾਣ ਦੇ, ਜੱਗ ਸੜਦਾ ਬੇਸ਼ੱਕ ਸੜੀ ਜਾਣ ਦੇ, ਵੇ ਤੇਰੀ ਮੇਰੀ ਪੱਕੀ ਜੋਟੀਆਂ। ਹਾਏ ਮੈਂ ਮਰ ਗਈ ਤੇਰੇ ਤੇ ਦਿਲ ਆ ਗਿਆ ਵੇ ਮੁੰਡਿਆ ਫਰੀਦ ਕੋਟੀਆਂ। ਹਾਏ ਮੈਂ ਮਰ ਗਈ ਤੇਰੇ ਤੇ ਦਿਲ ਆ ਗਿਆ ਵੇ ਮੁੰਡਿਆ ਫਰੀਦ ਕੋਟੀਆਂ।
ਹਨਾ।
ਚਲੋ ਰੰਗ ਤਾਂ ਦੋ ਹੀ ਹੁੰਦੇ ਆ, ਮੈਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਇਹਨਾਂ ਦਾ ਕਿ ਰੰਗ ਕਾਲਾ ਹੀ ਆ ਨਾ। ਤੇ ਸਾਡੇ ਦਿਲ ਦਾ ਇਹ ਫੈਸਲਾ ਅਟਲ ਵੇ, ਜਿੱਥੇ ਚੱਲੇਗਾ ਚੱਲੂਗੀ ਨਾਲ ਚੱਲ ਵੇ। ਪਿੰਦੇ ਸ਼ਾਹ ਤੇਰੇ ਪੱਲੇ ਪਾਤੀ ਜਿੰਦੜੀ, ਪਿੰਦੇ ਸ਼ਾਹ ਤੇਰੇ ਪੱਲੇ ਪਾਤੀ ਜਿੰਦੜੀ, ਤੂੰ ਜਾਣੇ ਖਰੀਆਂ ਜਾਂ ਖੋਟੀਆਂ। ਹਾਏ ਮੈਂ ਮਰ ਗਈ ਤੇਰੇ ਤੇ ਦਿਲ ਆ ਗਿਆ ਵੇ ਮੁੰਡਿਆ ਫਰੀਦ ਕੋਟੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਅੱਜ ਤੱਕ ਅਸੀਂ ਬਹੁਤ ਸਾਰੇ ਚਿਹਰਿਆਂ ਨਾਲ ਮਿਲਾਇਆ, ਬਹੁਤ ਸਾਰੇ ਲੋਕਾਂ ਨੂੰ, ਤੁਹਾਨੂੰ ਬਹੁਤ ਸਾਰੇ ਗੀਤਕਾਰਾਂ ਨਾਲ, ਬਹੁਤ ਸਾਰੇ ਐਕਟਰਾਂ ਨਾਲ ਮਿਲਾਇਆ। ਅੱਜ ਤੁਹਾਡੇ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ ਮੈਡਮ ਸੁਖਦੀਪ ਕੌਰ ਤੇ ਸੇਖੋਂ ਸਾਹਿਬ। ਇਹਨਾਂ ਦੀ ਜੋੜੀ ਬੜੀ ਹਿੱਟ ਜੋੜੀ ਆ, ਇਹਨਾਂ ਦੇ ਬੜੇ ਗੀਤ ਆਏ ਨੇ, ਤੁਹਾਨੂੰ ਅਸੀਂ ਸੁਣਾਵਾਂਗੇ, ਅਸੀਂ ਲਾਈਵ ਵੀ ਸੁਣਾਵਾਂਗੇ ਤੁਹਾਨੂੰ। ਤਾਂ ਸਭ ਤੋਂ ਪਹਿਲਾਂ ਅਸੀਂ ਜਨਤਾ ਦੇ ਚੈਨਲ ਵਿੱਚ ਆਏ ਨੇ, ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਤੁਸੀਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਦੇ ਕੇ ਸਾਡੇ ਤੱਕ ਪਹੁੰਚੇ ਹੋ, ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ। ਤੁਹਾਡੇ
Janta Di Awaz,
Janta Di Awaz ਹੈ ਨਾ ਚੈਨਲ ਦੇ ਰਾਹੀਂ ਅਸੀਂ ਤੁਹਾਡੇ ਸਾਰੇ ਦਰਸ਼ਕਾਂ ਦੇ ਰੂਬਰੂ ਹੋਏ ਹਾਂ ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਸਾਨੂੰ ਹਾਂਜੀ ਹਾਂਜੀ ਹਾਂਜੀ
ਸੁਖਦੀਪ ਜੀ, ਗੱਲ ਕਰਦੇ ਹਾਂ ਆਪਾਂ ਗਾਇਕੀ ਲਾਈਨ ਦੇ ਸਫ਼ਰ ਦੀ, ਹੈ ਨਾ? ਤੁਸੀਂ ਕਦੋਂ ਸ਼ੁਰੂ ਕੀਤਾ?
ਮੈਂ ਜੀ ਬਚਪਨ ਤੋਂ ਹੀ ਮੈਨੂੰ ਸ਼ੌਂਕ ਸੀ, ਸਕੂਲ ਟਾਈਮ ਤੋਂ ਹੀ, ਬਚਪਨ ਤੋਂ ਹੀ ਮੈਂ ਮਤਲਬ ਕਿ ਵੀ ਸਕੂਲ ਦੇ ਵਿੱਚ ਗਾਉਂਦੀ ਹੁੰਦੀ ਸੀ। ਸਕੂਲ ਦੇ ਵਿੱਚੋਂ ਫਿਰ ਮੇਰੇ ਟੀਚਰਾਂ ਨੇ ਮੈਨੂੰ ਅੱਗੇ ਲਿਆਂਦਾ ਤੇ ਫਿਰ ਮੇਰੀ ਮੁਲਾਕਾਤ, ਹੁਣ ਵੀ ਉਹ ਗਾ ਰਹੇ ਨੇ, ਹੁਣ ਵੀ ਹਿੱਟ ਨੇ ਤੇ ਮੇਰੇ ਨਾਲ ਵੀ ਹਿੱਟ ਸੀ। ਹਾਂਜੀ, ਭਿੰਦੇ ਸ਼ਾਹ ਦੇ ਨਾਲ ਮੇਰੀ ਕੈਸਟ ਆਈ, 10 ਦੋ ਗਾਣਿਆਂ ਦੀ ਕੈਸਟ ਆਈ ਫਿਰ ਮੇਰੀ। ਤੇ ਹਾਂਜੀ, ਫਿਰ ਮੇਰਾ ਫਰੀਦਕੋਟੀਆ Song ਉਹਨਾਂ ਦੇ ਨਾਲ ਹਿੱਟ ਗਿਆ ਸੀ।
ਭਿੰਦੇ ਸਾਹਿਬ ਵੀ ਬੜੇ ਨਾਮੀ ਨਾਮ ਹੈ ਉਹਨਾਂ ਦਾ, ਹੈ ਨਾ?
ਉਦੋਂ ਮੇਲਾ ਮੇਲੀਆਂ ਦਾ ਪ੍ਰੋਗਰਾਮ ਚੱਲਦਾ ਹੁੰਦਾ ਜੀ।
ਕਾਫੀ ਮਸ਼ਹੂਰ ਸੀ।
ਹਾਂਜੀ, ਉਹਨਾਂ ਦੇ ਵਿੱਚ ਅਸੀਂ ਉਦੋਂ ਪੂਰੀ ਸਾਡੀ ਹਿੱਟ ਜੋੜੀ ਹੁੰਦੀ ਸੀ।
ਉਸ ਟਾਈਮ ਟੀਵੀ ਦਾ ਸਮਾਂ ਸੀ।
ਉਦੋਂ ਟੀਵੀ ਦਾ ਦੌਰ ਹੁੰਦਾ ਸੀ ਜੀ।
ਅੱਛਾ, ਸਾਡੇ ਦਰਸ਼ਕ ਇਹ ਚੀਜ਼ ਨੂੰ ਜਾਣਨਾ ਚਾਹੁੰਦੇ ਕਿ ਵਾਕਈ ਤੁਸੀਂ ਭਿੰਦੇ ਸਾਹਿਬ ਨਾਲ ਗਾਇਆ, ਤਾਂ ਅਸੀਂ ਦੋ ਲਫ਼ਜ਼ ਸੁਣਾਓਗੇ ਉਹ ਗੀਤ ਦੇ?
ਹਾਂਜੀ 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 ਹਾਂਜੀ, ਜ਼ਰੂਰ ਜ਼ਰੂਰ।
ਫਰੀਦਕੋਟ।
ਨਿੱਤ ਭਰ ਕੇ ਨਜ਼ਰ ਸਾਨੂੰ ਤੱਕਦਾ ਵੇ, ਗੱਲ ਦਿਲ ਵਾਲੀ ਕਹਿਣੋਂ ਕਾਹਤੋਂ ਜੱਕਦਾ। ਨਿੱਤ ਭਰ ਕੇ ਨਜ਼ਰ ਸਾਨੂੰ ਤੱਕਦਾ ਵੇ, ਗੱਲ ਦਿਲ ਵਾਲੀ ਕਹਿਣੋਂ ਕਾਹਤੋਂ ਜੱਕਦਾ। ਜੱਗ ਸੜਦਾ ਬੇਸ਼ੱਕ ਸੜੀ ਜਾਣ ਦੇ, ਜੱਗ ਸੜਦਾ ਬੇਸ਼ੱਕ ਸੜੀ ਜਾਣ ਦੇ, ਵੇ ਤੇਰੀ ਮੇਰੀ ਪੱਕੀ ਜੋਟੀਆਂ। ਹਾਏ ਮੈਂ ਮਰ ਗਈ ਤੇਰੇ ਤੇ ਦਿਲ ਆ ਗਿਆ ਵੇ ਮੁੰਡਿਆ ਫਰੀਦ ਕੋਟੀਆਂ। ਹਾਏ ਮੈਂ ਮਰ ਗਈ ਤੇਰੇ ਤੇ ਦਿਲ ਆ ਗਿਆ ਵੇ ਮੁੰਡਿਆ ਫਰੀਦ ਕੋਟੀਆਂ।
ਸਾਡੇ ਦਿਲ ਦਾ ਇਹ ਫੈਸਲਾ ਅਟਲ ਵੇ, ਜਿੱਥੇ ਚੱਲੇਗਾ ਚੱਲੂਗੀ ਨਾਲ ਚੱਲ ਵੇ। ਸਾਡੇ ਦਿਲ ਦਾ ਇਹ ਫੈਸਲਾ ਅਟਲ ਵੇ, ਜਿੱਥੇ ਚੱਲੇਗਾ ਚੱਲੂਗੀ ਨਾਲ ਚੱਲ ਵੇ। ਪਿੰਦੇ ਸ਼ਾਹ ਤੇਰੇ ਪੱਲੇ ਪਾਤੀ ਜਿੰਦੜੀ, ਪਿੰਦੇ ਸ਼ਾਹ ਤੇਰੇ ਪੱਲੇ ਪਾਤੀ ਜਿੰਦੜੀ, ਤੂੰ ਜਾਣੇ ਖਰੀਆਂ ਜਾਂ ਖੋਟੀਆਂ। ਹਾਏ ਮੈਂ ਮਰ ਗਈ ਤੇਰੇ ਤੇ ਦਿਲ ਆ ਗਿਆ ਵੇ ਮੁੰਡਿਆ ਫਰੀਦ ਕੋਟੀਆਂ। ਹਾਏ ਮੈਂ ਮਰ ਗਈ ਤੇਰੇ ਤੇ ਦਿਲ ਆ ਗਿਆ ਵੇ ਮੁੰਡਿਆ ਫਰੀਦ ਕੋਟੀਆਂ।
ਕੀ ਬਾਤ ਹੈ ਜੀ, ਬਹੁਤ ਸੋਹਣਾ। ਤੇ ਤੁਹਾਡੇ ਇਹਨਾਂ ਗੀਤਾਂ ਬਾਰੇ ਕਿੰਨੇ ਗੀਤ ਰਿਲੀਜ਼ ਹੋਏ ਨੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਆਏ ਤਾਂ ਹੋਰ ਵੀ ਸਿੰਗਰਾਂ ਦੇ ਨਾਲ ਆ, ਤੇ ਫਿਰ
ਯਾਨੀ ਇੱਕ ਦੋ ਕੇ ਚੱਲ ਵੱਧਦੇ ਗਏ।
ਹਾਂਜੀ ਗਾਉਣਾ, ਫਿਰ ਉਸ ਤੋਂ ਬਾਅਦ ਮੇਰੀ ਮੈਰਿਜ ਹੋ ਗਈ ਜੀ, ਜੋੜੀ ਟੁੱਟ ਗਈ ਸੀਗੀ ਫਿਰ ਤੁਹਾਨੂੰ ਪਤਾ।
ਅੱਛਾ ਸੁਖਦੀਪ ਜੀ, ਮੰਨ ਲਓ ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਹਾਂ, ਇਨਸਾਨ ਦੀ ਤਰੱਕੀ ਤੋਂ ਬਾਅਦ ਉਹਦੇ 'ਚ ਔਕੜਾਂ ਬਹੁਤ ਆਉਂਦੀਆਂ ਨੇ।
ਹਾਂਜੀ ਹਾਂਜੀ, ਜ਼ਰੂਰ ਜੀ।
ਤਾਂ ਜਿਵੇਂ ਤੁਸੀਂ ਅੱਜ ਗਾਇਕੀ ਲਾਈਨ ਨੂੰ ਸਟਾਰਟ ਕੀਤਾ, ਭਿੰਦੇ ਸਾਧ ਨਾਲ ਗਾਇਆ, ਟੀਵੀ ਤੇ ਆਏ ਹੋ ਹਨਾ, ਮੇਲਾ ਮੇਲੇ ਵਿੱਚ ਕਾਫੀ ਤੁਹਾਡਾ ਚਿਹਰਾ ਸੀ, ਮਸ਼ਹੂਰ ਸੀਗਾ ਹਨਾ।
ਹਾਂਜੀ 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 ਹਾਂਜੀ,
ਤੇ ਜਿਵੇਂ ਆਪਾਂ ਕਹਿ ਦਈਏ ਕਿ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਤੁਹਾਡੀ ਜ਼ਿੰਦਗੀ 'ਚ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਕਰਨਾ ਪੈਂਦਾ। ਹਾਂਜੀ, ਆਉਂਦੀਆਂ ਮੈਨੂੰ। ਜਦੋਂ ਪਹਿਲਾਂ ਮੈਂ ਗਾਇਆ ਅਨਮੈਰਿਡ ਲਾਈਫ ਦੇ ਵਿੱਚ, ਉਦੋਂ ਤਾਂ ਨਹੀਂ ਚਲੋ ਜ਼ਿਆਦਾ ਪ੍ਰੋਬਲਮ ਆਈ ਮੈਨੂੰ ਕੋਈ ਵੀ। ਤੇ ਸਕੂਲ ਤੋਂ ਸੀ, ਸਕੂਲ ਤੋਂ ਟੀਚਰਾਂ ਨੇ ਮੈਨੂੰ ਅੱਗੇ ਲੈ ਕੇ ਆਂਦਾ, ਫਿਰ ਭਿੰਦੇ ਸ਼ਾਹ ਨੇ ਮੈਨੂੰ ਅੱਗੇ ਲੈ ਕੇ ਆਂਦਾ। ਜਦੋਂ ਫਿਰ ਮੈਰਿਜ ਹੋ ਜਾਂਦੀ ਆ ਤਾਂ ਉਸ ਤੋਂ ਬਾਅਦ ਕਈ ਵਾਰੀ ਫੈਮਿਲੀ ਦੇ ਵਿੱਚ ਬੰਦਾ ਉਲਝ ਜਾਂਦਾ।
ਫੈਮਿਲੀ ਬਗੈਰ ਤੋਂ ਚੱਲਣਾ ਪੈਂਦਾ।
ਹਾਂਜੀ, ਚੱਲਣਾ ਵੀ ਪੈਂਦਾ ਏ, ਬੱਚੇ ਹੋ ਜਾਂਦੇ, ਫਿਰ ਬੱਚਿਆਂ ਦੇ ਮੁਤਾਬਕ ਫਿਰ ਫੈਮਿਲੀ ਨੂੰ ਸਾਰਾ ਉਹ ਕਰਨਾ ਪੈਂਦਾ ਨਾ, ਉਸੇ ਕਰਕੇ ਫਿਰ ਉਸ ਦੇ ਵਿੱਚ ਮੇਰਾ ਗੈਪ ਪੈ ਗਿਆ ਜੀ ਮੈਰਿਜ ਲਾਈਫ ਤੇ।
ਤੁਹਾਨੂੰ ਕੀ ਲੱਗਦਾ, ਜਿਵੇਂ ਤੁਹਾਡੀ ਵਧੀਆ ਆਵਾਜ਼ ਸੀਗੀ, ਜ਼ਿੰਦਗੀ ਦੇ ਪੜਾਅ 'ਚ ਤੁਸੀਂ ਅੱਗੇ ਵਧਣ ਵਾਲੇ ਸੀ ਨਾ, ਤਾਂ ਮੈਰਿਜ ਲਾਈਫ ਜਲਦੀ ਲਈ ਕਾਰਨ ਕਿ ਵੈਸੇ
ਹਾਂਜੀ ਹਾਂਜੀ ਹਾਂਜੀ। ਕਾਰਨ ਨਹੀਂ ਜੀ, ਕਾਰਨ ਇਹ ਸੀ ਕਿ ਮੇਰੀ ਮੰਮੀ ਥੋੜੇ ਬਿਮਾਰ ਰਹਿੰਦੇ ਸੀਗੇ ਤੇ ਉਹਨਾਂ ਨੂੰ ਐ ਸੀ ਕਿ ਵੀ ਤੇਰੀ ਮੈਰਿਜ ਹੋ ਜੇ ਤੇ ਫਿਰ।
ਮੈਂ ਆਪਣੇ ਨੂੰ ਸੂਬਰੂ ਹੋ ਜੀ ਅਸੀਂ ਵੀ।
ਹਾਂਜੀ, ਮੇਰੇ ਪਾਪਾ ਹੈ ਨਹੀਂ ਸੀਗੇ, ਪਾਪਾ ਹੈ ਨਹੀਂ ਸੀ, ਦੋ ਬ੍ਰਦਰ ਸੀਗੇ।
ਹਾਂਜੀ ਹਾਂਜੀ ਹਾਂਜੀ,
ਉਹਨਾਂ ਨੂੰ ਇਹ ਸੀ ਕਿ ਜਿਹੜਾ ਮਤਲਬ ਕਿ ਤੈਨੂੰ ਮੈਂ ਆਪਣੇ ਹੱਥ ਨਾਲ ਵਿਆਹ ਜਾਵਾਂ, ਤੈਨੂੰ ਮੈਂ ਕਿਉਂ ਜਾਵਾਂ ਹਨਾ, ਤੇ ਮੇਰੀ ਜ਼ਿੰਮੇਵਾਰੀ ਆ ਜਿਹੜੀ ਉਹ ਹਲਕੀ ਹੋ ਜੂ।
ਕਿਉਂ ਜੀ, ਠੀਕ ਹੈ।
ਹਾਂਜੀ, ਤੇ ਉਹਨਾਂ ਨੂੰ ਐ ਲੱਗਦਾ ਸੀ, ਪਰ ਮੈਂ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ ਜੀ। ਚਲੋ ਹੋ ਗਿਆ।
ਅੱਛਾ, ਜਿਵੇਂ ਤੁਸੀਂ ਆਪਣੀ ਜ਼ਿੰਦਗੀ ਨਾਲ ਸਮਝੌਤਾ ਵੀ ਕੀਤਾ ਹਨਾ, ਪਰ ਜਿਹੜਾ ਬੰਦੇ ਦੇ ਅੰਦਰ ਕਹਦੀ ਆਪਾਂ ਵੀ ਗਾਉਣ ਦਾ ਹੁੰਦਾ ਹੈ, ਉਹਨਾਂ ਨੂੰ ਹੁੰਦਾ ਕਿ ਮੈਂ ਜ਼ਿੰਦਗੀ 'ਚ ਅੱਗੇ ਵਧਣਾ ਹੈਗਾ, ਫਿਰ ਤੁਹਾਨੂੰ ਕਦ ਮੌਕਾ ਮਿਲਿਆ ਦੁਬਾਰੇ?
ਹਾਂਜੀ, ਫਿਰ ਕਰਨਾ ਪਿਆ। ਹਾਂਜੀ, ਫਿਰ 2012 ਤੋਂ ਲੈ ਕੇ ਫਿਰ ਮੈਂ ਰਹੀ ਹਾਂ ਜੀ 2021 ਦੇ ਵਿੱਚ ਆਈ ਹਾਂ ਦੁਬਾਰੇ ਇਸ ਲਾਈਨ ਦੇ ਵਿੱਚ। ਜਦੋਂ ਮੈਂ 21 ਦੇ ਵਿੱਚ ਆਈ, ਮੈਂ ਉਹ YouTube ਤੇ ਮੇਰੇ ਗੀਤ ਆਉਂਦੇ ਹੀ ਸੀਗੇ, ਮੇਲਾ ਮੇਲੀਆਂ ਚੈਨਲ ਨੇ ਸਾਰੇ ਉਹ ਕੀਤੇ ਹੀ ਪਾਈ ਸੀਗੇ। ਜਦੋਂ ਮੈਂ ਉਹ ਦੇਖਣੇ, ਪੜ੍ਹਨੇ, ਗੀਤ ਸੁਣਨੇ, ਆਪਣੇ ਆਪਣੇ ਗੀਤ ਸੁਣਨੇ, ਮੈਂ ਫਿਰ ਮੈਨੂੰ ਜਾਣੀ ਕਿ ਫੀਲ ਤਾਂ ਹਾਂਜੀ ਮੈਨੂੰ ਹੁੰਦਾ ਹੀ ਸੀ ਹਨਾ ਕਿ ਇੰਨੀ ਮੈਂ ਹਿੱਟ ਹੋ ਕੇ ਹਨਾ, ਇੰਨੀ ਹਿੱਟ ਹੋ ਕੇ ਕਿ ਮੈਂ ਅੱਜ ਘਰੇ ਬੈਠੀ ਹਾਂ ਹਨਾ, ਮੈਂ ਕਿਉਂ ਗਾਉਣਾ ਛੱਡਤਾ ਤੇ ਕਿਉਂ।
ਯਾਨੀ ਕਿਤੇ ਕਿਤੇ ਤੁਹਾਡੇ ਵਿੱਚ ਸ਼ੌਂਕ ਸੀਗਾ ਜਾਂ ਮਤਲਬ ਹੈਗਾ ਸੀ, ਹਾਂ ਹੁੰਦਾ ਸੀਗਾ, ਠੀਕ ਹੈ,
ਫਿਰ ਮੈਂ ਨੀਚੇ ਦਰਸ਼ਕਾਂ ਦੇ ਕਮੈਂਟ ਪੜ੍ਹਦੀ ਹੁੰਦੀ ਸੀ। ਜਦੋਂ ਮੈਂ ਦਰਸ਼ਕਾਂ ਦੇ ਕਮੈਂਟ ਪੜ੍ਹਦੀ ਹੁੰਦੀ ਸੀ ਤਾਂ ਫਿਰ ਮੇਰੇ ਦਿਲ 'ਚ ਵਲਵਲਾ ਉੱਠਣਾ ਕਿ ਮੈਨੂੰ ਗਾਉਣਾ ਜਿਹੜਾ ਸਟਾਰਟ ਕਰ ਦੇਣਾ ਚਾਹੀਦਾ ਹੈ ਨਾ।
ਮਤਲਬ ਹੌਸਲਾ ਮਿਲਣਾ।
ਹਾਂਜੀ, ਫਿਰ ਮੈਨੂੰ ਜਾਣੀ ਕਿ ਮੈਂ ਕਹਿਣ ਤੋਂ ਭਾਵ ਇਹ ਕਿ ਜਦੋਂ ਤੋਂ ਮੈਂ ਗਾਇਆ, ਮੇਰੀ ਕੈਸਟ ਆਈ ਸੀ ਉਹਨਾਂ ਦੇ ਨਾਲ ਹਨਾ, ਮੈਂ ਮੇਲਾ ਮੇਲੀਆਂ ਦੇ ਵਿੱਚ ਇੰਨਾ ਟਾਈਮ ਕੰਮ ਕੀਤਾ ਸੀ ਹਨਾ, ਤੇ ਉਦੋਂ ਮੈਨੂੰ ਦਰਸ਼ਕਾਂ ਦਾ ਬਹੁਤ ਜ਼ਿਆਦਾ ਪਿਆਰ ਮਿਲਦਾ ਹੁੰਦਾ ਸੀ। ਫਿਰ ਉਹ ਦਰਸ਼ਕਾਂ ਦੇ ਅੱਜ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੂੰਗੀ ਕਿ ਮੈਂ ਦਰਸ਼ਕਾਂ ਦੇ ਸਦਕਾ ਅੱਜ ਫੇਰ ਤੁਹਾਡੇ ਚੈਨਲ ਤੇ ਬੈਠੀ ਹਾਂ ਤੇ ਦੁਬਾਰੇ ਗਾਉਣਾ ਸਟਾਰਟ ਕੀਤਾ। ਉਹਦੇ ਵਿੱਚ ਮੈਂ ਜਦੋਂ ਕਮੈਂਟ ਪੰਜਾਬੀ ਦੇ ਵਿੱਚ ਬੜੇ ਸੋਹਣੇ ਦਰਸ਼ਕਾਂ ਦੇ ਕੀਤੇ ਹੁੰਦੇ ਸੀ ਕਿ ਵੀ ਮੈਡਮ ਸੁਖਦੀਪ ਕੌਰ ਵੀ ਬੁਲੰਦ ਆਵਾਜ਼ ਦੀ ਮਾਲਕ ਹੈ ਤੇ ਵੀ ਉਹ ਕਿੱਥੇ ਕਿੱਥੇ ਗਾਇਬ ਹੋ ਗਈ। ਫਿਰ ਮੈਂ ਅੱਜ ਦਰਸ਼ਕਾਂ ਨੂੰ ਦੱਸਣਾ ਚਾਹੂੰਗੀ ਕਿ ਮੈਂ ਕਿਤੇ ਨਹੀਂ ਗਈ ਸੀ, ਹੈ ਤਾਂ ਮੈਂ ਪੰਜਾਬ 'ਚ ਹੀ ਸੀ ਨਾ, ਤੇ ਬਸ ਮੈਂ ਵੀ ਇੱਕ ਘਰ ਦੇ ਵਿੱਚ ਉਲਝ ਕੇ ਰਹਿ ਗਈ ਸੀਗੀ, ਹਨਾ।
ਸੁਖਦੀਪ ਜੀ, ਪੰਜਾਬ ਦੇ ਵਿੱਚ ਇਹ ਇੱਕ ਬਹੁਤ ਵੱਡੀ ਇੱਕ ਦਿੱਕਤ ਖੜੀ ਹੁੰਦੀ ਆ ਪੰਜਾਬੀਆਂ ਲਈ।
ਹਾਂਜੀ ਹਾਂਜੀ।
ਜਦੋਂ ਕਿਸੇ ਦੇ ਸ਼ੌਂਕ ਹੁੰਦੇ ਨੇ, ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦਾ ਹਨਾ, ਤਾਂ ਉਹਨੂੰ ਕਈ ਵਾਰੀ ਘਰ ਦੀਆਂ ਪ੍ਰੋਬਲਮਾਂ, ਕਈ ਵਾਰੀ ਹਮ ਸਫਰ ਦੀਆਂ ਪ੍ਰੋਬਲਮਾਂ, ਹਨਾ, ਇਹਨਾਂ ਚੀਜ਼ਾਂ ਦੇ ਵਿੱਚ ਕਾਫੀ ਰੁਕਾਵਟ ਪੈਂਦੀ ਹੈ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਕਿਉਂਕਿ ਜਦੋਂ ਕਹਿੰਦੇ ਨੇ ਘਰ ਦਾ ਇੱਕ ਬੰਦਾ ਤਰੱਕੀ ਕਰਦਾ, ਸਾਰਾ ਘਰ ਤਰੱਕੀ ਕਰਦਾ ਜੀ ਨਾ। ਜੇ ਘਰ ਦੇ ਵਿੱਚ ਇੱਕ ਬੰਦਾ ਫੇਮਸ ਹੁੰਦਾ ਤਾਂ ਅੱਗੇ ਪੂਰੇ ਪਰਿਵਾਰ ਦੀ ਤਰੱਕੀ ਹੋ ਜਾਂਦੀ ਹੈ।
ਜੀ ਜੀ ਜੀ। ਹਾਂਜੀ ਹਾਂਜੀ ਹੁੰਦੀ।
ਤਾਂ ਕਈ ਜੋ ਇਸ ਤਰ੍ਹਾਂ ਦੀਆਂ ਕਈ ਵਾਰੀ ਦਿੱਕਤਾਂ ਆ ਜਾਂਦੀਆਂ ਤਾਂ ਬੰਦੇ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ, ਹਨਾ, ਤਾਂ ਉਹਦਾ ਮਤਲਬ ਲਿਖਣਾ, ਗਾਉਣਾ ਵੀ, ਛੱਡਣਾ ਵੀ ਰੁਕ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਤੁਹਾਨੂੰ ਕੀ ਲੱਗਦਾ ਵੀ ਜਦੋਂ ਕਿਸੇ ਬੰਦੇ ਦਾ ਅੱਗੇ ਵਧਣ ਦਾ ਜਜ਼ਬਾ ਰੱਖਦਾ ਤਾਂ ਉਹਨੂੰ ਮੌਕਾ ਦੇਣਾ ਚਾਹੀਦਾ?
ਹਾਂਜੀ, ਦੇਣਾ ਚਾਹੀਦਾ, ਹੋਣਾ ਚਾਹੀਦਾ ਹੀ। ਫਿਰ ਮੈਂ ਉਸ ਤੋਂ ਬਾਅਦ ਚਲੋ ਬੱਚੇ ਤਾਂ ਛੋਟੇ ਰਹੇ ਨੇ, ਹੁਣ ਵੀ ਛੋਟੇ ਨੇ, ਫਿਰ ਚਲੋ ਫਿਰ ਮਤਲਬ ਕੁਛ ਦਿੱਕਤਾਂ ਨੂੰ ਮੈਂ ਸਾਹਮਣਾ ਕਰਦੀ ਹੋਈ ਫਿਰ ਮੈਂ ਆਪਣੇ ਗਾਉਣਾ ਸ਼ੁਰੂ ਕੀਤਾ। ਦੁਬਾਰੇ ਮੈਂ ਗੀਤ ਕਰਾਏ ਆਪਣੇ, ਡਿਊਟ ਮੇਰੇ ਗਾਣੇ ਆਏ ਦੁਬਾਰੇ। ਉਸ ਤੋਂ ਬਾਅਦ ਉਹ ਮੇਰੇ ਨਾਲ ਕਾਬਲ ਬਰਾੜ ਸੀ, ਉਹਨਾਂ ਦੇ ਨਾਲ ਮੈਂ ਦੋ ਗਾਣੇ ਕੀਤੇ, ਦੁਬਾਰੇ ਲਾਈਨ ਦੇ ਵਿੱਚ ਆਈ ਉਹਨਾਂ ਦੇ ਨਾਲ।
ਉਹ ਕਿਹਨਾਂ ਨਾਲ ਕੀਤੇ?
ਜੀ।
ਫਿਰ ਮੇਰੇ ਜਸਪਾਲ ਸੇਖੋਂ ਦੇ ਨਾਲ, ਫਿਰ ਇਹਨਾਂ ਦੇ ਨਾਲ ਮੇਰਾ ਇੱਕ Song ਆ ਗਿਆ ਤੇ ਇੱਕ ਹੁਣ ਦੁਗਾਣਾ ਸਾਡਾ ਨਵਾਂ ਆਉਣ ਵਾਲਾ ਹੈ। ਤੇ
ਸੇਖੋਂ ਸਾਹਿਬ, ਤੁਹਾਡਾ ਡਿਊਟ ਆਇਆ ਨਾ, ਤੇ ਮੈਂ ਚਾਹਾਂਗਾ ਕਿ ਸਭ ਤੋਂ ਪਹਿਲਾਂ ਤੁਸੀਂ ਵੀ ਆਪਣੇ ਬਾਰੇ ਥੋੜਾ ਸਾਡੇ ਦਰਸ਼ਕਾਂ ਨੂੰ ਦੱਸੋ ਨਾ ਕਿ ਤੁਹਾਡਾ ਪਿੰਡ ਤੇ ਕਿੱਥੋਂ ਦੇ ਰਹਿਣ ਵਾਲੇ?
ਹਾਂਜੀ ਹਾਂਜੀ।
ਆਪਣੇ ਪਿੰਡ ਦਾ ਨਾਂ ਤਾਂ ਜ਼ਰੂਰ।
ਪਿੰਡ ਤਾਂ ਮੇਰਾ ਭਾਗੀ, ਪਰ ਰਹਿੰਦੇ ਮੋਗੇ ਜੀ ਸਰ ਅਸੀਂ। ਹਾਂਜੀ ਹਾਂ, ਜਿਹੜੀ ਆਪਣੀ ਰਿਹਾਇਸ਼ ਆ ਮੋਗੇ ਹੀ ਆ।
ਠੀਕ ਹੈ।
ਹਾਂ, ਜਿਹੜਾ ਆਪਣਾ ਪਿੰਡ ਮੇਰਾ ਭਾਗੀ ਕੀ ਹੈ।
ਵੱਡੀ ਗੱਲ ਸੇਖੋਂ ਸਾਹਿਬ ਇਹ ਹੁੰਦੀ ਆ, ਜਦੋਂ ਬੰਦਾ ਜ਼ਿੰਦਗੀ ਚੋਂ ਉੱਭਰਦਾ, ਉੱਪਰ ਉੱਠਦਾ, ਤਾਂ ਉਹਦੇ ਪਿੰਡ ਦਾ ਜਿਹੜਾ ਪਿਛੋਕੜ ਉਹਨੂੰ ਉਚਾਈਆਂ ਤੇ ਲੈ ਕੇ ਜਾਂਦਾ।
ਹਾਂਜੀ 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 ਹਾਂਜੀ, ਬਿਲਕੁਲ ਜੀ,
ਕੋਈ ਮਾਣ ਕਰਦਾ ਹੈ ਕਿ ਜਦੋਂ ਆਪਾਂ ਕਿਸੇ ਦਾ ਨਾਮ ਲੈਂਦੇ ਆ ਤਾਂ ਉਹਦੇ ਪਿੰਡ ਦੇ ਨਾਲ ਉਹਦੀ ਪਹਿਚਾਣ ਹੁੰਦੀ ਆ, ਹਨਾ।
ਬਿਲਕੁਲ ਜੀ।
ਜਿਵੇਂ ਅੱਜ ਤੁਹਾਡਾ ਪਿੰਡ ਭਾਗੀ ਕੇ ਆ, ਸੁਖਦੀਪ ਜੀ ਮੋਗੇ ਤੋਂ ਆਏ ਨੇ, ਇਸ ਤਰ੍ਹਾਂ ਉਹਦੀ ਪਹਿਚਾਣ ਹੈ ਇੱਕ।
ਹਾਂਜੀ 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 ਹਾਂਜੀ
ਤੇ ਤੁਹਾਡੀ ਪਹਿਚਾਣ ਵੀ ਜੇ ਵਾਹਿਗੁਰੂ ਅੱਗੇ ਤਰੱਕੀ ਕਰ ਦੁਆਵਾਂ ਕਰਦੇ ਕਿ ਤੁਹਾਨੂੰ ਤਰੱਕੀਆਂ ਬਖਸ਼ੇ ਹਨਾ, ਤਾਂ ਤੁਹਾਡੇ ਭਾਗੀ ਕੇ ਦਾ ਜਿਹੜਾ ਨਾਮ ਹੈ ਰੋਸ਼ਨ ਦਾ, ਉਹ ਕਿਸੇ ਨਾ ਕਿਸੇ ਦੇ ਰਾਹੀਂ ਹੁੰਦਾ ਜੀ, ਹਨਾ।
ਹਾਂਜੀ ਹਾਂਜੀ ਹਾਂਜੀ। ਉਹ ਸਾਡਾ ਨਾ ਪਹਿਲਾ Song ਜਿਹੜਾ ਆਇਆ ਜੀ ਬੁਲਟ, ਸਾਡਾ ਡਿਊਟ Song ਆਇਆ। ਉਹਦੇ ਸਾਡੇ ਨਾ ਪਿੰਡੋਂ ਮੈਨੂੰ ਕਾਫੀ ਫੋਨ ਆਏ ਵੀ ਤੁਹਾਡਾ Song ਤਾਂ ਵਿੱਚ ਆ ਗਿਆ, ਮੇਰਾ ਨਾਮ ਵੀ ਵਿੱਚ ਆਇਆ ਕਿ Song ਦੇ ਵਿੱਚ ਨਾਮ ਵੀ ਆਇਆ ਵਾ। ਤੇ ਉਹ ਕਹਿੰਦੇ ਨਾ ਵੀ ਸਾਡਾ ਵੀ ਪਿੰਡ ਦਾ ਨਾਂ ਕਿਵੇਂ ਵੀ ਆਉਣਾ ਚਾਹੀਦਾ ਪਿੰਡੋਂ ਕਾਫੀ।
ਹਾਂ ਬਿਲਕੁਲ ਹੁੰਦਾ, ਕਿਉਂਕਿ ਪਿੰਡ ਦੇ ਨਾਲ ਹੀ ਬੰਦਾ ਅੱਗੇ ਹੁੰਦਾ।
ਹਾਂ, ਪਿੰਡੋਂ ਕਾਫੀ ਬੰਦਿਆਂ ਦੇ, ਮੋਹਤਬਾਰ ਬੰਦਿਆਂ ਦੇ ਹੋਰ ਕਾਫੀ ਫੋਨ ਕਾਲ ਆਈਆਂ ਤੇ ਕਹਿੰਦੇ ਰਹੇ ਵੀ ਪਿੰਡ ਦਾ। ਤੇ ਸਾਡੇ ਆਉਣ ਵਾਲੇ ਜਿਹੜੇ ਗੀਤ, ਰੌਂਦ ਗੀਤ ਆਪਣਾ ਆ ਰਿਹਾ, ਆਉਣ ਵਾਲੇ ਰੌਂਦ ਦੇ ਵਿੱਚ ਸਾਡੇ ਬਾਪੂ ਜੀ ਦਾ ਵੀ ਨਾਮ ਆ ਤੇ ਆਪਣੇ ਪਿੰਡ ਦਾ ਨਾਮ ਵੀ ਆ। ਹਾਂਜੀ
ਹਾਂ, ਮੈਂ ਵੀ ਦਰਸ਼ਕਾਂ ਨੂੰ ਇੱਥੇ ਦੱਸਣਾ ਚਾਹਾਂਗਾ ਕਿਉਂਕਿ ਪਿੰਡ ਦੀ ਪਹਿਚਾਣ ਬੰਦੇ ਲਈ ਸਭ ਤੋਂ ਵੱਡੀ ਪਹਿਚਾਣ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਜਿਵੇਂ ਮੈਂ ਜਿੰਨੀ ਵਾਰ ਵੀ ਫਿਲਮਾਂ ਕੀਤੀਆਂ ਨੇ, ਮੈਂ ਆਪਣੇ ਪਿੰਡ ਦੇ ਵਿੱਚ ਭਾਵੇਂ ਛੋਟਾ ਸੀਨ ਕਰਾਂ, ਪਰ ਮੈਂ ਇੱਕ ਸੀਨ ਆਪਦੇ ਪਿੰਡ ਵਾਸਤੇ ਜ਼ਰੂਰ ਰੱਖਿਆ ਹੁੰਦਾ ਜੀ, ਕਿਉਂਕਿ ਪਿੰਡ ਦੀ ਪਹਿਚਾਣ ਦੇ ਨਾਲ ਬੰਦੇ ਦੀ ਪਹਿਚਾਣ ਹੈ।
ਹਾਂਜੀ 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 ਹਾਂਜੀ। ਜਿਹੜੀ ਹੁਣ ਆਪਣਾ ਆਉਣ ਵਾਲੇ Song ਦੀ ਆ ਜਲਦੀ ਆਪਾਂ ਉਹਦੀ ਵੀਡੀਓ ਕਰਾਂਗੇ ਤੇ ਉਹ ਵੀਡੀਓ ਵੀ ਆਪਣੇ ਸਾਹਿਬ ਪਿੰਡ ਦਾ ਉਹਦੇ ਵਿੱਚ ਕੋਈ ਨਾ ਕੋਈ ਸੀਨ ਸਾਡਾ ਹੋਵੇਗਾ। ਹਾਂ, ਜ਼ਬਰਦਸਤ ਵੀਡੀਓ ਨਾਲ ਪੇਸ਼ ਕਰਾਂਗੇ ਆਪਾਂ।
ਤੇ ਜਸਪਾਲ ਜੀ, ਜਿਵੇਂ ਤੁਹਾਡਾ ਡਿਊਟ ਗੀਤ ਆਇਆ ਹਨਾ, ਸਾਡੇ ਦਰਸ਼ਕ ਉਹਨੂੰ ਸੁਣਨਾ ਵੀ ਚਾਹਣਗੇ, ਤਾਂ ਤੁਹਾਨੂੰ ਇੱਕ ਥੋੜਾ ਇੱਕ ਬੋਲ ਸੁਣਾਓ ਦੋਨੋਂ ਜਣੇ ਹਨਾ,
ਹਾਂਜੀ ਹਾਂਜੀ ਹਾਂਜੀ, ਚਲੋ ਜੀ, ਮੈਡਮ ਤੋਂ ਸ਼ੁਰੂ ਹੁੰਦਾ ਜੀ ਬੁਲਟ Song।
ਕਿਹੜਾ ਜਿਹੜਾ ਨਵਾਂ ਹੈ?
ਹਾਂ, ਹੂੰ
ਬੁਲਟ,
ਜਿਹੜਾ ਤੁਹਾਡਾ ਰਿਕਾਰਡਿੰਗ ਹੋਇਆ, ਬੁਲਟ ਹੋਇਆ।
ਹੂੰ
ਬੁਲਟ ਉਹਨੂੰ ਹੋ ਗਿਆ ਜੀ।
ਇੱਕ ਗੱਲ ਦੱਸ, ਇੱਕ ਗੱਲ ਪੁੱਛਾਂ ਤੈਨੂੰ,
ਇੱਕ ਗੱਲ ਦੱਸਾਂ ਤੈਨੂੰ ਨਿੱਤ, ਮੈਂ ਭੁੱਲੀ ਆ ਸਰ।
ਇੱਕ ਗੱਲ ਦੱਸਾਂ ਤੈਨੂੰ, ਮਾੜੀ ਆਖੀ ਨਾ ਤੂੰ ਮੈਨੂੰ, ਰਹੇ ਤੱਕ ਦੀ ਮੰਡੀਰ ਟਾਈਮ ਮੇਰਾ ਵੇ
ਕੋਈ ਗੱਲ ਨਹੀਂ, ਆਰਾਮ ਨਾਲ, ਆਰਾਮ ਨਾਲ।
ਹਾਂ, ਇੱਕ ਗੱਲ ਦੱਸਾਂ ਤੈਨੂੰ, ਮਾੜੀ ਆਖੀ ਨਾ ਤੂੰ ਮੈਨੂੰ, ਇੱਕ ਗੱਲ ਦੱਸਾਂ ਤੈਨੂੰ, ਮਾੜੀ ਆਖੀ ਨਾ ਤੂੰ ਮੈਨੂੰ, ਫਿਰੇ ਚੱਕਦੀ ਮੰਡੀਰ ਟਾਈਮ ਮੇਰਾ ਵੇ, ਆ ਕੇ ਅੱਡੇ ਵਿੱਚ ਖੜਦੀ, ਕਦੇ ਮਾਰਵੇ ਬੁਲਟ ਤੇ ਗੇੜਾ, ਮੰਡੀਰ ਬੜਾ ਤੰਗ ਕਰਦੀ, ਕਦੇ ਮਾਰਵੇ ਬੁਲਟ ਤੇ ਗੇੜਾ, ਮੰਡੀਰ ਬੜਾ ਤੰਗ ਕਰਦੀ।
ਆ ਕੇ। ਹੋ ਤੇਰਾ ਸੁਣ ਕੇ ਨੀ ਫੋਨ ਖੋਲ ਗਿਆ ਮੇਰਾ ਖੂਨ, ਹੋ ਤੇਰਾ ਸੁਣ ਕੇ ਨੀ ਫੋਨ ਖੋਲ ਗਿਆ ਮੇਰਾ ਖੂਨ, ਐਵੇਂ ਕਿਹੜੀ ਗੱਲੋਂ ਬਿੱਲੋ ਘਬਰਾਉਣੀ ਨੀ, ਮੋਗੇ ਵਾਲੇ ਬਾਈਪਾਸ ਤੇ ਡਾਂਗ ਸੋਹਣੀਏ ਮੰਡੀਰ ਤੇ ਵਰਾਉਣੀ, ਮੈਂ ਮੋਗੇ ਵਾਲੇ ਬਾਈਪਾਸ ਤੇ।
ਕਿਆ ਬਾਤ ਹੈ। ਤੇ ਕਿਉਂਕਿ ਅੱਜ ਦੀ ਜਿਹੜੀ ਪੀੜ੍ਹੀ ਉਹ ਗੀਤ ਸੁਣਦੀ ਵੀ ਇਦਾਂ ਦੀ ਹੈ ਜੀ ਹਨਾ,
ਹਾਂਜੀ ਹਾਂਜੀ ਹਾਂ,
ਹਾਂਜੀ,
ਤੇ ਆਡੀਅੰਸ ਦੇ ਹਿਸਾਬ ਨਾਲ ਗੀਤ ਗਾਉਣਾ ਚਾਹੀਦਾ।
ਸਾਡਾ ਆਉਣ ਵਾਲਾ Song ਵੀ ਸਾਡਾ ਇਸ ਤਰ੍ਹਾਂ ਦਾ ਹੀ ਹੈ ਜੀ, ਉਹ ਬਸ ਜਲਦ ਵੀ ਆ ਰਿਹਾ, ਬਸ
ਠੀਕ ਹੈ,
ਇਹ ਨਾ ਇਹ ਸਰ ਮਜਬੂਰੀ ਬਣ ਜਾਂਦੀ ਆ।
10-15 ਦਿਨਾਂ ਦੇ ਵਿੱਚ।
ਕਈ ਵਾਰੀ ਕਲਾਕਾਰ ਨਹੀਂ ਇਸ ਤਰ੍ਹਾਂ ਦਾ ਗਾਉਣਾ ਚਾਹੁੰਦੇ ਹੁੰਦੇ ਹਨਾ। ਚਲੋ ਕਿਸੇ ਵੀ ਕਲਾਕਾਰ ਦੀ ਸੋਚ ਨਾ ਜਿਹੜੀ ਉਹ ਮਾੜੀ ਨਹੀਂ ਹੁੰਦੀ ਹਨਾ, ਕਿ ਅਸੀਂ ਕਿਸੇ ਨੂੰ ਕੋਈ ਸਾਡੀ ਕੋਈ ਗਾਣੇ ਦੀ ਵਜ੍ਹਾ ਨਾਲ ਕੋਈ ਬੱਚੇ ਖਰਾਬ ਹੋਣ ਜਾਂ ਕਿੱਦਾਂ
ਤੇ ਪਰ ਲੋਕ ਸ਼ੌਂਕ ਤਾਂ ਹੁਣ ਪਹਿਲਾਂ ਸਕੂਲਾਂ 'ਚ ਗਾਉਂਦੇ ਰਹੇ ਹੈ ਨਾ ਜੀ।
ਕਿਉਂਕਿ ਇਹ ਜੋ ਸੁਖਦੀਪ ਜੀ ਇਹ ਹੁੰਦਾ, ਜਿਹੜੇ ਅੱਜ ਤੱਕ
ਹਾਂ
ਇਹ।
ਗੀਤ ਬਣੇ ਨੇ ਜਾਂ ਫਿਲਮਾਂ ਬਣਦੀਆਂ ਨੇ, ਉਹ ਲੋਕਾਂ ਦੇ ਵਿੱਚੋਂ ਕਲਪਨਾ ਹੁੰਦੀ ਗੱਲਾਂ ਨੇ, ਲੋਕਾਂ ਵਿੱਚੋਂ ਲਈਆਂ ਜਾਂਦੀਆਂ ਨੇ ਹਨਾ।
ਹਾਂਜੀ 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 ਹਾਂਜੀ, ਲੋਕਾਂ ਵਿੱਚੋਂ ਹੀ।
ਹਾਂਜੀ ਹਾਂਜੀ ਹਾਂਜੀ,
ਹਾਂਜੀ,
ਫਿਰ ਜੇ ਅਸੀਂ ਹੁਣ ਮੰਨ ਕੇ ਚੱਲੋ ਜਿਵੇਂ ਹੁਣ ਪੁਰਾਣੇ ਟਾਈਪ ਨਾਲ ਭਿੰਦੇ ਸ਼ਾਹ ਦੇ ਗੀਤ ਸੀ, ਮੈਂ ਉਦਾਂ ਗਾਇਆ ਹਨਾ, ਤੇ ਜੇ ਫਿਰ ਉਹ ਅੱਜ ਦੇ ਚਲੋ ਗੀਤ ਉਹਨਾਂ ਦੇ ਬਹੁਤ ਸੋਹਣੇ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਮੈਂ ਖੁਦ ਗਾਇਆ ਹਨਾ, ਤੇ ਜੇ ਥੋੜਾ ਜਿਹਾ ਵੀ ਢਿੱਲਾ ਗਾ ਦੇ ਨਾ ਕਲਾਕਾਰ, ਤੇ ਫਿਰ ਲੋਕ ਹੀ ਸਾਨੂੰ ਕਹਿ ਦਿੰਦੇ ਆ ਕਿ ਨਹੀਂ ਨਹੀਂ ਨਹੀਂ, ਇਹ ਤਾਂ ਫਲਾਣੇ ਦਾ ਗੀਤ ਤਾਂ ਰੌਂਦ ਤੇ ਆਇਆ, ਇਹ ਤਾਂ ਐ ਹੋ ਜਾਂਦਾ ਨਾ। ਕਈ ਵਾਰੀ ਕੁਦਰਤੀ ਇਹ ਸਾਨੂੰ ਦਰਸ਼ਕ ਹੀ ਆ ਇਹ।
ਬਹੁਤ ਪਿਆਰ ਮਿਲਿਆ ਸਾਨੂੰ ਬੁਲਟ Song ਨੂੰ, ਸਾਡੇ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਸਾਡੇ ਹੱਦ ਤੋਂ ਵੱਧ ਮਿਲਿਆ, ਸਾਨੂੰ ਇੰਨੀ ਉਮੀਦ ਨਹੀਂ ਸੀਗੀ।
ਹਾਂਜੀ, ਇਹ ਦਰਸ਼ਕਾਂ ਦੀ ਸੋਚ ਹੁੰਦੀ ਆ, ਤਾਂ ਹੀ ਇਸੇ ਕਰਕੇ ਸਾਰੇ ਚਲੋ ਹੋਰ ਵੀ ਇਕੱਲੇ ਅਸੀਂ ਨਹੀਂ ਕਹਿੰਦੇ, ਕਲਾਕਾਰ ਕੋਈ ਨਹੀਂ ਮਾੜਾ ਹੁੰਦਾ, ਸਾਰੇ ਇਹ ਕਹਿੰਦੇ ਕਿ ਚੰਗਾ ਸੁਣੋ ਤੇ ਚੰਗਾ ਗਾਓ ਹਨਾ,
ਹਮੇਸ਼ਾ ਹਰ ਆਰਟਿਸਟ ਦੀ ਇੱਕ ਤਮੰਨਾ ਹੁੰਦੀ ਹੈ ਕਿ ਉਹ ਲੋਕਾਂ ਲਈ ਚੰਗਾ ਲੈ ਕੇ ਆਵੇ ਹਨਾ।
ਹਾਂਜੀ ਹਾਂਜੀ
ਚੰਗਾ ਲੈ ਕੇ ਆਵੇ।
ਹਾਂ,
ਹਾਂਜੀ, ਅਸੀਂ
ਹਾਂਜੀ ਹਾਂ ਬਿਲਕੁਲ।
ਤੇ ਉਹ ਹਰ ਇੱਕ ਬੰਦੇ ਦੇ ਉਹਨੂੰ ਚੰਗਾ ਲੈ ਕੇ ਆਵੇ ਤਾਂ ਕਿ ਲੋਕ ਆਡੀਅੰਸ ਨੂੰ ਪਿਆਰ ਦੇਵੇ ਤੇ ਸਤਿਕਾਰ ਦੇਵੇ।
ਮਾੜਾ ਤਾਂ ਨਹੀਂ ਕਰਦੇ ਹੁੰਦੇ ਖੁਦ ਤੋਂ। ਹਾਂਜੀ
ਤਾਂ ਅਸਾਂ ਸੁਖਦੀਪ ਜੀ ਗੱਲ ਕਰਦੇ ਹਾਂ ਤੁਹਾਡੀ ਪੜ੍ਹਾਈ ਲਿਖਾਈ ਦੀ, ਕਿੱਥੋਂ ਤੱਕ ਕਿੰਨੀ ਕੀਤੀ ਤੁਸੀਂ?
ਹਾਂਜੀ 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 ਹਾਂਜੀ, ਮੈਂ ਸਰ BA ਕੀਤੀ ਹੈ, ਮੈਂ ਟੀਚਿੰਗ ਕਰਦੀ ਹਾਂ ਪ੍ਰਾਈਵੇਟ। ਹਾਂਜੀ, ਤੇ ਬਾਕੀ ਪੜ੍ਹਾਈ ਤਾਂ ਬਹੁਤ ਮੈਂ ਕਰ ਹੀ ਰਹੀ ਸੀਗੀ, ਕਿਉਂਕਿ ਉਦੋਂ ਫਿਰ ਮੇਰਾ ਜਿਹੜਾ ਦੌਰ ਸੀ, ਤੁਹਾਨੂੰ ਮੈਂ ਦੱਸਿਆ ਜਿਹੜੇ ਦੌਰ ਵਿੱਚੋਂ ਮੈਂ ਲੰਘ ਕੇ ਗਈ ਹਾਂ 7, 8, 9 ਦੇ ਵਿੱਚ ਹਨਾ, ਮੈਂ ਉਸ ਟਾਈਮ ਪੂਰੀ ਸਟਾਰ ਹੁੰਦੀ ਸੀ, ਪੜ੍ਹਦੀ ਮੈਂ ਉਦੋਂ ਵੀ ਸੀ ਤੇ ਪੜ੍ਹਾਉਂਦੀ ਮੈਂ ਉਦੋਂ ਵੀ ਸੀ। ਉਦੋਂ ਫਿਰ ਮੈਂ ਪੂਰੀ ਇੰਨੀ ਕੁ ਹਿੱਟ ਸੀਗੀ ਵੀ ਪ੍ਰੋਗਰਾਮ ਹੀ ਇੰਨੇ ਜ਼ਿਆਦੇ ਹੁੰਦੇ ਸੀ ਕਿ ਮੈਂ, ਹਾਂਜੀ, ਮੈਂ ਉਦੋਂ ਜਾਣੀ ਕਿ ਜਿਹੜਾ ਅੱਗੇ ਸੀ ਵੀ ਉਹ ਹੋਰ ਪੜ੍ਹ ਨਹੀਂ ਸੀ ਸਕੀ, ਪਰ ਮੇਰੀ ਮੰਮੀ ਦੀ ਜਿਹੜੀ ਖੁਆਇਸ਼ ਸੀਗੀ ਉਹ ਐ ਸੀ, ਉਹਨਾਂ ਨੂੰ ਐ ਸੀ ਵੀ ਮੈਂ ਸਰਕਾਰੀ ਟੀਚਰ ਬਣਾ ਤੇ ਮੈਂ ਹੋਰ ਪੜ੍ਹਾਂ, ਉਹਨਾਂ ਨੂੰ ਇਦਾਂ ਹੁੰਦਾ ਸੀ।
ਰਜੇਵੇਂ ਨਹੀਂ ਸੀ ਉਦੋਂ, ਇਹ ਕਹਿ ਸਕਦੇ ਰਜੇਵੇਂ ਨਹੀਂ ਸੀ। ਬਲਵਿੰਦਰ ਜੀ, ਤੁਸੀਂ ਵੀ ਆਪਣੇ ਬਾਰੇ ਥੋੜਾ ਸਾਰੇ ਦਰਸ਼ਕਾਂ ਨੂੰ ਚਾਨਣਾ ਪਾਓ।
ਹਾਂਜੀ।
ਤੇ ਪੜ੍ਹਾਈ ਦਾ ਤੇ ਤੁਹਾਡੇ ਮੇਲ ਕਿੱਦਾਂ ਹੋਏ?
ਪੜ੍ਹਿਆ ਤਾਂ ਸਰ ਮੈਂ ਪਲੱਸ 2 ਤੱਕ ਹੀ, ਮੈਂ ਇੰਨੇ ਤੋਂ ਘੱਟ ਹੀ ਆ ਮੈਂ ਤਾਂ।
ਠੀਕ ਹੈ ਜੀ।
ਹਾਂਜੀ ਹਾਂ, ਮੇਲ ਤਾਂ ਬਸ ਰੱਬ ਕਰਾਉਣ ਵਾਲਾ ਜੀ।
ਨਹੀਂ, ਮੇਲ ਸਾਡਾ ਇਸ ਤਰ੍ਹਾਂ ਹੈ ਜੀ ਵੀ ਚਲੋ ਇਹ ਜਾਗੋ ਦੇ ਪ੍ਰੋਗਰਾਮ ਕਰਦੇ ਸੀਗੇ, ਮਲਵਈ ਗਿੱਧਾ ਤੇ ਜਾਗੋ ਦੇ ਪ੍ਰੋਗਰਾਮ ਕਰਦੇ ਸੀਗੇ।
ਮੈਂ ਨਾ ਹੋਰ ਕੁੜੀਆਂ ਲੈ ਕੇ ਜਾਂਦਾ ਹੁੰਦਾ ਸੀ ਜਾਗੋ ਦੇ ਵਿੱਚ,
ਤੇ ਮੈਂ ਸੀ ਜਿਹੜੀ, ਮੈਂ ਵੀ ਚਲੋ
ਤੇ ਇਹਨੇ ਬੜਾ ਆਪਾਂ ਐ ਜੇ ਹੁਣ ਵੀ ਜਦ ਵੀ
ਜਿਹੜਾ ਗਾਉਣ ਦਾ ਦੌਰ ਸੀ, ਚਲੋ ਕਲਾਕਾਰ ਮੈਂ ਸੀਗੀ ਤੇ ਮੈਂ ਜਦੋਂ ਇਹਨਾਂ ਨਾਲ ਮੇਰਾ ਮੇਲ ਹੋਇਆ ਉਹ ਜਾਗੋ ਦੇ ਦੌਰਾਨ ਹੀ ਹੋਇਆ ਸੀਗਾ।
ਸ਼ੌਂਕ ਇਹਨਾਂ ਨੂੰ ਵੀ ਸੀ ਗਾਉਣ ਦਾ। ਫਿਰ
ਹਾਂਜੀ, ਅਸੀਂ ਜਾਗੋ ਦੇ ਪ੍ਰੋਗਰਾਮ ਹੀ ਕਰਦੇ ਹੁੰਦੇ ਸੀਗੇ। ਫਿਰ ਮੈਂ ਵੀ ਇਸ ਦੌਰ ਦੇ ਵਿੱਚ ਜਦੋਂ ਗਾਉਣ ਵਾਲੀ ਲਾਈਫ ਮੈਂ ਗਾਉਂਦੀ ਵੀ ਆ, ਯਾਨੀ ਕਿ ਸਿੰਗਿੰਗ ਵੀ ਕਰਦੀ, ਉਹ ਵੀ ਪ੍ਰੋਗਰਾਮ ਲਾਉਂਦੇ ਆ, ਤੇ ਫਿਰ ਜਾਗੋ ਦਾ ਟ੍ਰੈਂਡ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਕੰਮ ਤਾਂ ਕੋਈ ਮਾੜਾ ਨਹੀਂ, ਛੋਟਾ ਵੱਡਾ ਕੋਈ ਨਹੀਂ, ਅਸੀਂ ਨਹੀਂ ਸਮਝਦੇ ਵੀ।
ਫਿਰ ਮੈਂ ਜਾਗੋ ਦਾ ਜਿਹੜਾ ਸੀਗਾ,
ਹਾਂ, ਜਿਹੜੀ ਸੋਚ ਛੋਟੀ ਵੱਡੀ ਹੁੰਦੀ ਹੈ,
ਹਾਂ, ਛੋਟੇ, ਹਾਂ ਜੀ ਹਾਂ,
ਹਾਂਜੀ, ਜਿਹੜਾ ਜਾਗੋ ਦਾ ਸੀ ਉਹ ਮੈਨੂੰ ਬੋਲੀਆਂ ਪਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸੀਗਾ, ਘੱਗਰੇ ਪਾਉਣ ਦਾ, ਬੋਲੀਆਂ ਪਾਉਣ ਦਾ।
ਉਹ ਤਾਂ ਗਾਇਕੀ ਦੇ ਨਾਲ ਨਾਲ ਹੀ ਸੀ।
ਹਾਂਜੀ ਹਾਂਜੀ, ਉਹ ਤਾਂ ਹੁੰਦਾ ਹੀ ਸੀਗਾ।
ਤੇ ਹੈ ਤਾਂ ਜੇ ਸੋਚਿਆ ਜਾਵੇ ਤਾਂ ਹੈ ਤਾਂ ਸਿੰਗਿੰਗ ਲੈਣੀ ਹੈ ਵੀ।
ਤੇ ਹਾਂਜੀ, ਤੇ
ਹਾਂ, ਤੇ ਫਿਰ ਸਾਡੇ ਅਸੀਂ ਜਦੋਂ ਹੁਣ ਕਿਤੇ ਵੀ ਜਾਂਦੇ ਹਾਂ, ਕਿਤੇ ਸਾਡੀ ਜਾਗੋ ਹੁੰਦੀ, ਕਿਤੇ ਜਾਗੋ ਅਸੀਂ ਲਾਉਣੇ ਆ, ਤੇ ਸਾਡੀ ਜੋੜੀ ਨੂੰ ਇੰਨਾ ਕੁ ਪਿਆਰ ਮਿਲਦਾ ਉੱਥੋਂ, ਪਤਾ ਨਹੀਂ ਸਾਨੂੰ ਕਿੰਨੇ ਕੁ ਪ੍ਰੋਗਰਾਮ ਬੁਕਿੰਗ ਹੋ ਜਾਂਦੀ ਹੈ।
ਹਾਂਜੀ, ਫਿਰ ਅਸੀਂ ਪਹਿਲਾਂ ਮੈਂ ਜਦੋਂ ਇਹਨਾਂ ਨਾਲ ਇਕੱਲੇ ਇਕੱਲੇ ਕੰਮ ਕਰਦੇ ਰਹੇ ਵੀ ਮਤਲਬ ਬੋਲੀਆਂ ਪਾਉਂਦੇ ਰਹੇ, ਵੱਖੋ ਵੱਖਰੀ ਦੋ ਕੁੜੀਆਂ ਬੋਲੀਆਂ ਪਾਈ ਜਾਂਦੀਆਂ, ਇਦਾਂ ਗਰੁੱਪ ਚੱਲਦਾ ਸੀ ਨਾ।
ਫਿਰ ਅਸੀਂ ਉਸ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ।
ਫਿਰ ਅਸੀਂ ਇੱਕ ਦਿਨ ਅਸੀਂ ਕੁਦਰਤੀ ਤੌਰ ਤੇ ਅਸੀਂ ਵੈਸੇ ਹੀ ਜਾਣੀ ਕਿ ਮੈਂ ਬੋਲੀ ਪਾਤੀ, ਇਹਨਾਂ ਨੇ ਮੇਰੇ ਪਿੱਛੇ ਹੀ ਪਾਤੀ, ਮੈਨੂੰ ਮੇਰੇ ਮੋੜ ਕੇ ਜਵਾਬ ਦਿੱਤਾ, ਇਹਨਾਂ ਨੇ ਮੈਨੂੰ ਦਿੱਤਾ, ਮੈਂ ਇਹਨਾਂ ਨੂੰ ਮੋੜ ਕੇ ਜਵਾਬ ਦਿੱਤਾ।
ਉਹ ਬੋਲੀਆਂ ਸਾਡੇ ਡਿਊਟ ਬੋਲੀਆਂ ਬਣ ਗਈਆਂ।
ਅਸੀਂ ਕੁਦਰਤੀ ਤੌਰ ਤੇ ਹੀ ਨਾ ਅਸੀਂ ਵੈਸੇ ਹੀ ਜਾਣੀ ਕਿ ਆਪਾਂ ਕਹਿ ਦਈਏ ਵੀ ਅਚਾਨਕ ਡਿਊਟ ਬੋਲੀਆਂ ਪਾਤੀਆਂ, ਤੇ ਮਤਲਬ ਕਿ ਉੱਥੋਂ ਸਾਨੂੰ ਨਾ ਦੋ ਤਿੰਨ ਪਿੰਡ ਦੇ ਮਤਲਬ ਨਾਲ ਨਾਲ ਜਿਹੜੇ ਪਿੰਡ ਸੀਗੇ ਉਹਨਾਂ ਨੇ ਸਾਡਾ ਢੋਲ ਦੇ ਵਿੱਚ ਐ ਕਾਰਡ ਸੀਗਾ ਟੰਗਿਆ, ਤੇ ਢੋਲ ਦੇ ਵਿੱਚੋਂ ਸਾਡਾ ਕਾਰਡ ਕੱਢਿਆ, ਕਾਰਡ ਕੱਢ ਕੇ ਫਿਰ ਉਸ ਪਿੰਡ ਦੀਨਾ ਪਿੰਡ ਆਈ ਉਹ, ਤੇ ਇੱਕ ਨਾਲ ਹੋਰ ਪਿੰਡ ਕਿਹੜਾ ਉਹਨਾਂ ਦਾ,
ਦੀਨਾ ਸਾਹਿਬ ਤੇ ਆਪਣੇ ਮਧੇ ਆ।
ਮਧੇ ਪਿੰਡ। ਇਹਨਾਂ ਨੇ ਸਾਨੂੰ ਇੰਨਾ ਕੁ ਦੋ ਪਿੰਡਾਂ ਨੇ ਪਿਆਰ ਦਿੱਤਾ, ਅਸੀਂ 2 ਸਾਲ ਇੱਕ ਦੋ ਪਿੰਡਾਂ ਵਿੱਚ ਹੀ ਪ੍ਰੋਗਰਾਮ ਲਾਉਂਦੇ ਰਹੇ।
ਅਸੀਂ ਕਾਫੀ ਪ੍ਰੋਗਰਾਮ ਲਏ 2-3 ਪਿੰਡਾਂ ਦੇ, ਬਹੁਤ ਜ਼ਿਆਦਾ, 2-3 ਸਾਲਾਂ
ਉਹਨਾਂ ਨੂੰ ਸਾਡੀ ਜਾਣੀ ਕਿ ਜੋੜੀ ਇੰਨੀ ਪਸੰਦ ਆਈ, ਫਿਰ ਹੌਲੀ ਹੌਲੀ ਜੀ ਸਾਡੀ ਜੋੜੀ ਨੂੰ ਇੰਨਾ ਪਿਆਰ ਮਿਲਿਆ, ਤੇ ਫਿਰ ਇਹਨਾਂ ਨੇ ਮੈਂ ਹੀ ਕਿਹਾ ਸੀ, ਮੈਂ ਕਿਹਾ ਕਿਉਂ ਨਾ ਆਪਾਂ ਗਾਣਾ ਕਰਾਈਏ, ਤੇ ਆਪਾਂ ਗਾਣਾ ਕਰਾ ਕੇ ਵੀ ਮੈਂ ਤਾਂ ਕਲਾਕਾਰ ਹੈਗੀ ਆ, ਐਜੇ ਤਾਂ ਵੀ ਮੈਂ ਸਟੇਜ ਤੇ ਹੀ ਗਾਉਣਾ ਚਾਹੁੰਦੀ ਆ, ਉਹ ਗਾਉਣਾ ਪਸੰਦ ਕਰਦੀ ਆ ਮੈਂ।
ਬਹੁਤ ਜ਼ਿਆਦਾ ਘੁੰਮੇ ਸੀ।
ਤੇ ਹਾਂਜੀ, ਫਿਰ ਅਸੀਂ ਮੇਲੇ ਲਾਉਣ ਲੱਗ ਗਏ।
ਫਿਰ ਉਸ ਤੋਂ ਬਾਅਦ ਅਸੀਂ ਕਾਫੀ ਮੇਲੇ ਵੀ ਲਾਏ। ਹਾਂਜੀ ਹਾਂ, ਕਾਫੀ ਮੇਲੇ ਵੀ ਲਾਏ। ਹਾਂ, ਮੇਲਿਆਂ ਤੇ ਵੀ ਸਾਨੂੰ ਵਧੀਆ ਪਿਆਰ ਮਿਲਦਾ ਰਿਹਾ।
ਚਲੋ ਹੁਣ ਤਾਂ ਹਾਂਜੀ, ਹੁਣ ਆਸ ਕਰਦੇ ਹਾਂ ਕਿ ਸਾਡਾ ਜਿਹੜਾ ਨਵਾਂ ਗੀਤ ਆਉਣ ਵਾਲਾ ਵੀ।
ਹਾਂਜੀ।
ਤੇ ਅੱਛਾ, ਨਵਾਂ ਗੀਤ ਤੁਹਾਡਾ ਕਿਹੜਾ ਮਤਲਬ ਆ ਰਿਹਾ ਹੈਗਾ? ਤੁਸੀਂ ਮਤਲਬ ਪਹਿਲਾਂ ਤਾਂ ਬਹੁਤ ਲੋਕਾਂ ਝੋਲੀ ਚ ਪਾ ਚੁੱਕੇ ਹੋ, ਹਨਾ?
ਹਾਂਜੀ
ਨਹੀਂ, ਉਹਦੇ ਅਸੀਂ ਸਰ ਤੁਹਾਨੂੰ ਮਾਫੀ ਚਾਹੁੰਦੇ ਚੀਜ਼ ਦੀ, ਉਹ ਗੀਤ ਦਾ ਸਿਰਫ ਤੁਹਾਨੂੰ ਟਾਈਟਲ ਦੱਸਾਂਗੇ ਰੌਂ ਦਾ, ਅਸੀਂ ਉਹਨੂੰ 27 ਨਹੀਂ ਬੋਲ ਕੇ ਨਹੀਂ ਦੱਸ
ਹਾਂਜੀ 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 ਹਾਂਜੀ, ਉਹਦੇ ਬੋਲ
ਹਾਂ, ਨਹੀਂ ਬੋਲਣਾ ਜ਼ਰੂਰੀ,
ਸਕਦੇ।
ਕੇ ਨਹੀਂ।
ਮਤਲਬ ਇਹ ਦੱਸ ਦੇ ਵੀ ਤੁਹਾਡਾ ਜਿਹੜਾ ਆਉਣ ਵਾਲਾ ਗੀਤ ਹੈ ਜਲਦ ਆ ਰਿਹਾ।
ਹਾਂ ਹਾਂ, ਜਲਦੀ ਆ ਰਿਹਾ ਬਸ।
ਹਾਂਜੀ, ਚੱਲ ਰਿਹਾ ਆ ਜਨਵਰੀ ਦੇ ਵਿੱਚ ਰਿਲੀਜ਼ ਹੋ ਜੂ।
ਹਾਂ ਬਸ ਮੰਨ ਕੇ ਚਲੋ ਆ ਜਾਊਗਾ ਜਨਵਰੀ ਦੇ ਵਿੱਚ ਵਿੱਚ ਹੋ ਜਾਣਾ ਜੀ। ਹਾਂ, ਜਲਦੀ ਅਸੀਂ ਬਹੁਤ ਅੱਛੀ ਵੀਡੀਓ ਨਾਲ ਪੇਸ਼ ਆਵਾਂਗੇ ਜਨਤਾ ਦੇ ਸਾਹਮਣੇ। ਹਾਂਜੀ,
ਤੇ ਠੀਕ,
ਤੇ ਗੀਤ ਦਾ ਟਾਈਟਲ ਹੈਗਾ ਰੌਂ ਦਾ। ਹਾਂ, ਤੇ ਅਸੀਂ ਆਸ ਕਰਦੇ ਵੀ ਸਾਨੂੰ ਬਹੁਤ ਜ਼ਿਆਦਾ ਉਹ ਤੋਂ ਪਿਆਰ ਮਿਲਣ ਵਾਲਾ। ਹਾਂ
ਜਿਵੇਂ ਤੁਹਾਨੂੰ ਬੋਰਡ ਤੋਂ ਮਿਲਿਆ।
ਹਾਂਜੀ ਹਾਂਜੀ।
ਜਿੰਦਾ ਹਾਂ ਉਹ।
ਅਸਾਂ ਗੱਲ ਕਰਦੇ,
ਉਸ ਗੀਤ ਦੇ ਵਿੱਚ ਇਹ ਵੀ ਦੱਸ ਦਿੰਦੇ ਤੁਹਾਨੂੰ, ਕਾਫੀ ਨਾਮੀ ਬੰਦਿਆਂ ਨੇ ਨਾਂ ਲਏ ਵੇ ਆ, ਲੋਕਾਂ ਨੂੰ ਸੇਧ ਦੇਣਾ ਹਾਂ, ਕੋਈ ਇਦਾਂ ਨਹੀਂ ਬਾਈ ਕੋਈ ਇਹਦੇ ਵਿੱਚ ਕੋਈ ਹੁੱਲੜਬਾਜੀ ਆ, ਉੱਦਾਂ ਦਾ ਨਹੀਂ ਕੋਈ ਵੀ। ਹਾਂਜੀ ਹਾਂ,
ਜਦੋਂ ਸਟੇਜਾਂ ਤੇ ਜਾ ਕੇ ਪਰਫਾਰਮੈਂਸ ਦੋਨੋਂ ਕਰਦੇ ਹੋ ਨਾ, ਤਾਂ ਲੋਕਾਂ ਦਾ ਪਿਆਰ ਕਿੱਦਾਂ ਮਿਲਦਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਸਟੇਜਾਂ ਤੇ ਤਾਂ ਮਿਲਦਾ ਹੀ ਮਿਲਦਾ ਸੀ, ਜਾਗੋ ਤੇ ਲੋਕਾਂ ਨੇ ਸਾਨੂੰ ਉਹ ਨਹੀਂ ਹੁੰਦਾ ਜੀ। ਹਾਂਜੀ ਹਾਂ, ਜਾਗੋ ਤੇ ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਲੋਕਾਂ ਤੋਂ ਜੀ।
ਕਈ ਵਾਰੀ ਜਾਗੋ ਦੇ ਵਿੱਚ ਇਦਾਂ ਹੁੰਦਾ ਜੀ ਕਿ ਅਗਲੇ ਕਹਿੰਦੇ ਦੋ ਕੁੜੀਆਂ ਆ ਜਾਣ, ਤਿੰਨ ਕੁੜੀਆਂ ਆ ਜਾਣ, ਪਰ ਸਾਡੀ ਜੋੜੀ ਨੂੰ ਇੰਨਾ ਕੁ ਪਿਆਰ ਮਿਲਦਾ ਹੁੰਦਾ, ਕਹਿੰਦੇ ਵੀ ਉਹ ਜੋੜੀ ਆਊਗੀ, ਉਹ ਜੋੜੀ ਆਊਗੀ।
ਉਹ ਕਹਿੰਦੇ ਬਸ ਉਹ ਦੋਨਾਂ ਨੇ ਆਉਣਾ ਤੁਸੀਂ। ਹਾਂ ਹਾਂ,
ਵੈਸੇ ਜੋ ਜਾਗੋ ਦੇ ਵਿੱਚ ਜੋੜੀਆਂ ਬਹੁਤ ਘੱਟ ਕੰਮ ਕਰਦੀਆਂ, ਤੇ ਸਾਡੀ ਪਹਿਲੀ ਜੋੜੀ ਆ ਕਿ ਵੀ ਅਸੀਂ ਜਾਗੋ ਤੇ ਅਸੀਂ ਡਿਊਟ ਬੋਲੀਆਂ ਪਾਉਂਦੇ ਹਾਂ।
ਅਸੀਂ ਡਿਊਟ ਬੋਲੀਆਂ ਪਾਉਂਦੇ ਆ
ਹਾਂਜੀ
ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਤੁਹਾਡੀ ਜੋੜੀ ਹਮੇਸ਼ਾ ਹਿੱਟ ਹੋਵੇ ਜੀ, ਹੈ ਨਾ?
ਹਾਂਜੀ ਹਾਂਜੀ।
ਤੇ ਸੁਖਦੀਪ ਜੀ, ਗੱਲ ਕਰਦੇ ਹਾਂ ਆਪਾਂ ਖੇਡਾਂ ਦੇ ਨਾਲ, ਮਤਲਬ ਤੁਹਾਡਾ ਗਾਇਕੀ ਲਾਈਨ ਦੇ ਨਾਲ ਤੁਹਾਡਾ ਕੀ ਸ਼ੌਕ ਸੀ?
ਮੇਰਾ ਸ਼ੌਂਕ ਆ ਸਭ ਤੋਂ ਪਹਿਲਾਂ ਹੀ ਗਾਉਣਾ, ਗਾਉਣਾ ਤਾਂ ਹੈਗਾ ਹੀ ਹੈਗਾ, ਤੇ ਟੀਚਿੰਗ ਵੀ ਮੈਂ ਬੜੀ ਸ਼ੌਂਕ ਦੇ ਨਾਲ ਹੀ ਕਰਦੀ ਹਾਂ, ਉਹ ਵੀ ਕੋਈ ਮੈਂ ਮਜਬੂਰੀ ਨਾਲ ਨਹੀਂ ਕਰਦੀ।
ਗਾਉਣਾ।
ਤੇ ਬੱਚਿਆਂ ਨੂੰ ਪੜ੍ਹਾਉਣਾ ਤੇ ਉਹ ਵੀ ਮੈਂ ਆਪਣੇ ਸ਼ੌਂਕ ਨਾਲ, ਤੇ ਗਾਉਣਾ ਤੇ ਜਿਹੜੇ ਜਾਗੋ ਦੇ ਪ੍ਰੋਗਰਾਮ ਲਾਉਣੇ, ਇਹ ਸਾਰਾ ਮੇਰਾ ਸ਼ੌਂਕ ਹੀ ਹੈ ਜੀ। ਜਾਗੋ ਦੇ ਵਿੱਚ ਆਈ ਹਾਂ ਮੈਂ, ਉਹ ਵੀ ਸ਼ੌਂਕ ਨਾਲ ਆਈ ਹਾਂ, ਕੋਈ ਮਜਬੂਰੀ ਨਹੀਂ ਮੇਰੀ। ਤੇ ਜਿਹੜਾ ਘਰ ਦਾ ਕੰਮ ਮੈਂ ਉਹ ਵੀ ਮੈਂ ਬੜੇ ਆਪਦੇ ਸ਼ੌਂਕ ਨਾਲ ਕਰਦੀ ਹਾਂ। ਮੈਂ ਕਦੇ ਅੱਕੀ ਨਹੀਂ, ਮੈਨੂੰ ਖਾਣ ਨਹੀਂ ਜੀ, ਖਾਣ ਦਾ ਨਹੀਂ, ਮੈਨੂੰ ਖਾਣ ਦਾ ਮੈਨੂੰ ਘੱਟ ਸ਼ੌਂਕ ਹੈ।
ਇੱਕ ਇਹਨਾਂ ਨੂੰ ਖਾਣ ਦਾ ਬੜਾ ਸ਼ੌਂਕ ਆ।
ਇਹ ਤਾਂ ਚਲੋ ਮਜ਼ਾਕ ਕਰਦੇ ਹੁਣ।
ਨਹੀਂ ਲੈ,
ਨਹੀਂ, ਮੈਨੂੰ ਖਾਣੇ ਬਣਾਉਣ ਦਾ ਸ਼ੌਂਕ ਹੈ ਜੀ। ਅਸਲ 'ਚ ਗੱਲ ਨਹੀਂ ਉਹ ਦੱਸਦੇ, ਮੈਨੂੰ ਖਾਣੇ ਬਣਾਉਣ ਦਾ ਸ਼ੌਂਕ ਹੈ, ਜਿਵੇਂ ਆਲੂ ਵਾਲੇ ਪਰੌਂਠੇ ਹੋ ਗਏ, ਨਵੀਆਂ ਨਵੀਆਂ ਰੈਸਪੀਆਂ ਹੋ ਗਈਆਂ, ਮੈਂ ਇਦਾਂ ਹੀ ਬਸ ਟਰਾਈ ਕਰ ਕਰ ਘਰੇ ਦੇਖੀ ਜਾਣੀਆਂ ਹੁੰਦੀਆਂ ਇਹ।
ਠੀਕ ਹੈ ਜੀ।
ਹਾਂਜੀ,
ਤੇ ਤੁਹਾਡੇ ਪਸੰਦੀਦੇ ਕਲਾਕਾਰਾਂ ਦਾ ਨਾਮ ਦੱਸੋ ਜੀ ਪੰਜਾਬ ਦਾ।
ਸਾਰੇ ਵਧੀਆ ਹੀ ਤਕਰੀਬਨ।
ਸਾਰੇ ਜਿੰਨੇ।
ਹਾਂ ਹਾਂ, ਤਕਰੀਬਨ ਸਾਰੇ ਵਧੀਆ ਹੀ ਆ।
ਹਾਂਜੀ, ਸਭ ਤੋਂ ਜਦੋਂ ਮੈਂ ਛੋਟੀ ਹੁੰਦੀ ਸੀ, ਪੜ੍ਹਦੀ ਹੁੰਦੀ ਸੀਗੀ, ਤੇ ਜਦੋਂ ਉਦੋਂ ਜਸਵਿੰਦਰ ਬਰਾੜ ਬਹੁਤ ਮਸ਼ਹੂਰ ਹੁੰਦੀ ਸੀਗੀ, ਤੇ ਉਹਨਾਂ ਦੇ ਇੱਥੋਂ ਤੱਕ ਪੂਰੀਆਂ ਬਾਹਾਂ ਵਾਲੇ ਸੂਟ ਪਾਏ ਹੁੰਦੇ ਸੀ, ਤੇ ਮੈਂ ਉਹਨਾਂ ਦੇ ਨਾ ਜਦੋਂ ਪੜ੍ਹਦੀ ਹੁੰਦੀ ਸੀ,
ਵੈਸੇ ਮੈਂ ਜ਼ਿਆਦਾਤਰ ਹਾਂਜੀ, ਜੇ ਆਪਾਂ ਡਿਊਟ ਜੋੜੀਆਂ ਦੇ ਵਿੱਚ ਸੁਣੀ ਗੱਲ ਕਰੀਏ ਤਾਂ ਉਸਤਾਦ ਕਰਤਾਰ ਸਿੰਘ ਰਮਲਾ ਹਨਾ, ਅਸੀਂ ਉਹਨਾਂ ਨੂੰ ਫੋਲੋ ਕਰਦੇ ਹਾਂ, ਤੇ ਬਲਕਾਰ ਨਖੀਲਾ ਸਾਹਿਬ, ਹਾਂਜੀ, ਇਹ ਸਾਡੇ ਹਿੱਟ।
ਹਾਂਜੀ, ਤੇ ਮੈਂ ਉਦੋਂ ਜਦੋਂ ਪੜ੍ਹਦੀ ਹੁੰਦੀ ਸੀ, ਜਸਵਿੰਦਰ ਬਰਾੜ ਮੈਂ ਬੜਾ ਪਸੰਦ ਕਰਦੀ ਹੁੰਦੀ ਸੀ ਜਸਵਿੰਦਰ ਬਰਾੜ ਨੂੰ, ਕਿ ਮੰਮੀ ਮੈਂ ਇਹਦੇ ਵਾਂਗੂ ਕਲਾਕਾਰ ਬਣਨਾ ਹੈ, ਮੈਂ ਏਦਾਂ ਕਰਨਾ ਹੈ। ਤੇ
ਜੇ ਇਹ ਵੀ ਗੱਲ ਸੁਣਨੀ ਚਾਹੀਏ ਵੀ ਜੇ ਕਿਸੇ ਨੇ ਮਿਰਜ਼ਾ ਗਾਇਆ ਕੁਲਦੀਪ ਮਾਣਕ ਤੋਂ ਬਾਅਦ ਤਾਂ
ਹਾਂਜੀ,
ਹਾਂਜੀ, ਤਾਂ
ਜਸਵਿੰਦਰ ਬਰਾੜ ਨੇ ਗਾਇਆ,
ਜਸਵਿੰਦਰ ਬਰਾੜ ਨੇ ਗਾਇਆ ਸੀ।
ਬਿਲਕੁਲ, ਹਾਂਜੀ ਹਾਂ।
ਹਾਂਜੀ ਹਾਂਜੀ, ਬਹੁਤ ਰੀਸ ਕਰਦੇ ਹੁੰਦੇ ਆ। ਤੇ
ਚਲੋ ਵਧੀਆ, ਆਪਾਂ ਤੋਂ ਸੀਨੀਅਰ ਵੀ ਆ ਤੇ ਵੱਡੇ ਵੀ ਆ ਨਾ, ਤੇ ਹਾਂ
ਹਾਂਜੀ
ਕਿਉਂਕਿ ਸੇਖੋਂ ਸਾਹਿਬ ਸਾਨੂੰ ਇੱਥੇ ਹਮੇਸ਼ਾ ਸਿੱਖਣ ਨੂੰ ਮਿਲਦਾ ਨਾ,
ਬਿਲਕੁਲ
ਹਾਂਜੀ ਹਾਂਜੀ,
ਹਰ ਕਿਸੇ ਤੋਂ ਸਿੱਖਣ ਨੂੰ ਮਿਲਦਾ।
ਬਿਲਕੁਲ। ਅਸੀਂ ਤਾਂ ਵੈਸੇ ਤਾਂ ਸਿੱਖਦੇ ਹੀ ਰਹਿੰਦੇ, ਅਸੀਂ ਤਾਂ ਕਹਿੰਦੇ ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ ਹਨਾ, ਨੀਵੇਂ ਬਈਏ, ਤੇ ਹਮੇਸ਼ਾ ਸਿੱਖਦੇ ਹੀ ਰਹਿਣਾ ਚਾਹੀਦਾ ਜ਼ਿੰਦਗੀ ਦੇ ਵਿੱਚ, ਸਿੱਖਦੇ ਰਹੋਗੇ ਤਾਂ ਕਾਮਯਾਬ ਹੋ ਸਕਦੇ ਹਾਂ।
ਜੀ ਜੀ ਜੀ।
ਤੇ ਫੈਮਿਲੀ ਵਿੱਚ ਕੌਣ ਕੌਣ ਬੈਠਾ ਤੁਹਾਡੇ?
ਫੈਮਿਲੀ 'ਚ ਬੱਚੇ ਆ ਜੀ ਮੇਰੇ ਦੋ, ਹਸਬੈਂਡ ਬਸ। ਹਾਂਜੀ।
ਸੇਖੋਂ ਸਾਹਿਬ।
ਹਾਂਜੀ, ਬਸ ਇਹ ਮੈਟਰ ਹੀ ਹੈ ਜੀ।
ਠੀਕ।
ਹਾਂਜੀ ਹਾਂ ਹਾਂ,
ਤੇ ਸਾਡੇ ਦਰਸ਼ਕ ਤੁਹਾਨੂੰ ਮਤਲਬ ਆਖਰੀ ਸੁਨੇਹਾ ਕੀ ਦੇਣਾ ਚਾਹੋਗੇ? ਸਾਡੇ ਚੈਨਲ ਮਤਲਬ ਪੂਰੀ ਦੁਨੀਆ ਦੇਖਦੀ ਆ, ਕੀ ਸੰਦੇਸ਼ ਹੈ ਤੁਹਾਡਾ?
ਹਾਂਜੀ ਹਾਂਜੀ।
ਮੇਰਾ ਸੰਦੇਸ਼ ਤਾਂ ਇਹੀ ਹੈ ਜੀ ਵੀ ਜਿਹੜਾ ਫੋਨਾਂ ਦਾ ਹੁਣ ਦੌਰ ਚੱਲ ਰਿਹਾ ਹਨਾ, ਬੜਾ ਮਾੜਾ ਦੌਰ ਆ। ਉਹਦੇ ਵਿੱਚ ਬੱਚੇ ਜਿਹੜੇ, ਜਿਵੇਂ ਮੈਂ ਹੁਣ ਪੜ੍ਹਾਉਂਦੀ ਆ ਤੇ ਜਿੱਦੇ ਪੀਟੀਐਮ ਹੁੰਦੀ ਆ, ਮੈਨੂੰ ਜ਼ਿਆਦਾਤਰ ਕੰਪਲੇਂਟ ਇਹੀ ਹੁੰਦੀ ਹੁੰਦੀ ਕਿ ਬੱਚੇ ਸਾਡੇ ਫੋਨ ਬਹੁਤ ਜ਼ਿਆਦਾ ਦੇਖਦੇ ਆ, ਤੇ ਮੇਰੇ ਵੀ ਹਨਾ ਬੱਚੇ ਸਾਡੇ ਘਰ, ਮੈਂ ਉਹਨਾਂ ਨੂੰ ਕਹਿੰਦੀ ਮੇਰੇ ਤਾਂ ਆਪ ਦੇਖਦੇ ਆ। ਪਰ ਮੇਰਾ ਸੁਨੇਹਾ ਇਹ ਹੈ ਜੀ ਬੱਚਿਆਂ ਨੂੰ ਵੀ, ਸਾਰਿਆਂ ਨੂੰ ਵੀ, ਫੋਨ ਚਲਾਓ, ਚੀਜ਼ ਵਧੀਆ ਵੇਖੋ, ਉਹਦੇ ਵਿੱਚ ਮਾੜੀ ਚੀਜ਼ ਗ੍ਰਹਿਣ ਕਰਕੇ, ਕਿਉਂਕਿ ਬੜਾ ਦੌਰ ਜਿਹੜਾ ਸਾਡਾ ਨਸ਼ਿਆਂ ਦਾ ਦੌਰ ਚੱਲ ਰਿਹਾ ਹਨਾ, ਜਿਹੜਾ ਚਿੱਟੇ ਵਰਗੀਆਂ ਚੀਜ਼ਾਂ ਨੇ ਸਾਡੇ ਪੰਜਾਬ ਨੂੰ ਤਬਾਹ ਕਰ ਚੁੱਕਿਆ ਹਨਾ। ਤੇ ਮੈਂ ਇਹੀ ਸੁਨੇਹਾ ਦੇਵਾਂਗੀ ਜਿਹੜੇ ਸਾਡੀ ਹੁਣ ਦੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਕਿ ਨਸ਼ਿਆਂ ਤੋਂ ਬਾਹਰ ਆਓ, ਇਹਦੇ ਵਿੱਚ ਕੁਝ ਨਹੀਂ ਰੱਖਿਆ ਹੋਇਆ ਹਨਾ। ਫੋਨ ਦਾ ਦੌਰ ਆ, ਹਰ ਚੀਜ਼ ਇਹਦੇ ਤੇ ਚੰਗੀ ਮਾੜੀ ਦੇਖਦੇ ਆ। ਜਾਣੀ ਕਿ ਜਦੋਂ ਚੀਜ਼ ਟੀਵੀ ਦੇ ਦੌਰ ਹੁੰਦੇ ਸੀਗੇ, ਉਦੋਂ ਸਾਡਾ ਜਿਹੜਾ ਸਮਾਂ ਸੀ ਬਹੁਤ ਜ਼ਿਆਦਾ ਵਧੀਆ ਹੁੰਦਾ ਸੀ। ਜਿਹੜਾ ਹੁਣ ਸਾਡਾ ਸਮਾਂ ਹੈ ਜਾਣੀ ਕਿ ਵੀ ਬਹੁਤ ਨਾਸ਼ ਹੀ ਇੱਕ ਹਿਸਾਬ ਨਾਲ ਦੁਨੀਆ ਦਾ।
ਬਸ ਹਾਂਜੀ।
ਸੇਖੋਂ ਸਾਹਿਬ, ਜਿਵੇਂ ਆਪਾਂ ਕਹਿ ਦਈਏ ਵੀ ਜਾਣ ਨੂੰ ਦਿਲ ਤਾਂ ਨਹੀਂ ਕਰਦਾ ਨਾ, ਜਿਵੇਂ ਕਹਿੰਦੇ ਸਮਾਂ ਇਜਾਜ਼ਤ ਨਹੀਂ ਦਿੰਦਾ ਜੀ ਹਨਾ, ਪਰ ਜਾਂਦੇ ਜਾਂਦੇ ਮੈਂ ਚਾਹੁੰਦਾ ਕਿ ਸਾਡੇ ਦਰਸ਼ਕਾਂ ਨੂੰ ਦੋਨੇ ਥੋੜੇ ਦੋਨੇ ਤੇ ਬੋਲ ਹੋ ਜਾਣ ਜੀ ਹਨਾ, ਕੋਈ ਵੀ ਕੋਈ ਸੁਣਾਓ, ਨਵਾਂ ਸੁਣਾਓ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਕਾਲੇ ਜੀ ਨਾ ਕੋਈ ਫਸ ਗਈ।
ਕੋਈ। ਜਿਵੇਂ ਸਿਆਣੇ ਕਹਿੰਦੇ ਆ ਵੀ ਜਾਣ ਨੂੰ ਦਿਲ ਤਾਂ ਨਹੀਂ ਕਰਦਾ ਹਨਾ, ਤੇ ਸਮਾਂ ਇਜਾਜ਼ਤ ਨਹੀਂ ਦਿੰਦਾ ਜੀ ਹਨਾ,
ਹਾਂਜੀ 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 ਹਾਂ।
ਹਾਂਜੀ ਹਾਂਜੀ।
ਪਰ ਫਿਰ ਵੀ ਮੈਂ ਜਾਂਦੇ ਜਾਂਦੇ ਤੁਹਾਡੇ ਦਰਸ਼ਕਾਂ ਨੂੰ ਚਾਹੁੰਦਾ ਕਿ ਤੁਸੀਂ ਦੋ ਬੋਲ ਜਿਹੜੇ ਤੁਹਾਡਾ ਡਿਊਟ ਗੀਤ ਆ ਕੋਈ ਸੁਣਾਓ ਜੀ।
ਇਹ ਸਾਡਾ ਨੇ ਉਹ ਕਰਤਾਰ ਸਿੰਘ ਰਮਲੇ ਦਾ ਸੀ, ਸਰਦਾਰ ਕਰਤਾਰ ਸਿੰਘ ਜੀ ਰਮਲੇ ਸਵਰਗਵਾਸੀ, ਉਹਨਾਂ ਦੇ ਤੁਹਾਨੂੰ ਚਾਰ ਬੋਲ ਸੁਣਾਉਣ ਲੱਗੇ ਆ।
ਉਹਨਾਂ ਦਾ ਆਇਆ ਜੀ ਅਸੀਂ ਵੀ ਸਟੇਜ ਤੇ, ਮੈਂ ਤਾਂ ਨਾ ਇੱਕ ਦਿਨ ਹਾਸੇ ਹਾਸੇ ਵਿੱਚ ਬੈਠੀ ਨੇ ਲਿਖ ਲਿਆ ਸੀ ਗੀਤ, ਕਿਉਂਕਿ ਚਲੋ ਰੰਗ ਤਾਂ ਦੋ ਹੀ ਹੁੰਦੇ ਆ, ਮੈਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਇਹਨਾਂ ਦਾ ਕਿ ਰੰਗ ਕਾਲਾ ਹੀ ਹੈ ਨਾ, ਤੇ ਪਰ ਨਾ ਉਹ ਵੈਸੇ ਸਾਡੇ ਤੇ ਮੈਂ ਕਿਹਾ ਆਪਣੇ ਤੇ ਢੁੱਕ ਜਾਂਦਾ ਹੋਇਆ ਸੀ।
ਹਾਂਜੀ, ਸਾਨੂੰ ਜਿਹੜੇ ਜਿਹੜੇ ਤੋਂ ਕਾਫੀ ਪਿਆਰ ਮਿਲਿਆ, ਕਾਫੀ ਕਾਫੀ ਪਿਆਰ ਮਿਲਿਆ ਉਸ Song ਤੋਂ ਸਾਨੂੰ ਲੋਕਾਂ ਦਾ। ਹੂੰ ਹੂੰ। ਤੇ ਲੋਕੀ ਲੋਕੀ ਚਾਹ ਨਾਲ ਦੁੱਧ ਨਾਲੋਂ ਚਾਹ ਪਸੰਦ ਕਰਦੇ ਆ।
ਤੇ ਉਹ ਜਦੋਂ ਅਸੀਂ ਸਟੇਜ ਤੇ ਜਦੋਂ ਅਸੀਂ ਗਾਉਂਦੇ ਆ ਨਾ, ਜਦੋਂ ਅਸੀਂ ਸਟੇਜ ਤੇ ਉਹ ਗੀਤ ਗਾਉਂਦੇ ਆ ਤੇ ਲੋਕ ਬੜੇ ਨਾ ਅਜੀਬ ਤਰੀਕੇ ਲੋਕਾਂ ਨਾਲ ਇਹ ਗੱਲ ਤਾਂ ਸੱਚੀ ਹੀ ਲੱਗਦੀ, ਉਹ ਲੱਗਦਾ ਹੁੰਦਾ ਸੀ। ਤੇ ਉਸ ਮਜ਼ਾਕ ਮਜ਼ਾਕ 'ਚ ਗੀਤ ਕੱਢ ਲਿਆ ਬਸ ਇਦਾਂ ਹੀ, ਤੇ ਉਹ ਬਹੁਤ ਜ਼ਿਆਦਾ ਸਟੇਜ ਤੇ ਚੱਲਦਾ ਸੀ।
ਤੇ ਬਹੁਤ ਸੁਪਰ ਹਿੱਟ ਗੀਤ ਆ Song ਇਹਨਾਂ ਦਾ। ਹਾਂਜੀ, ਕਰਤਾਰ ਸਿੰਘ ਦਾ।
ਗੁੱਜਰ ਰਹਿੰਦਾ ਨਾ ਏ ਮਿੱਤਰਾ ਪਿਆਰ ਵੇ, ਸਾਰੇ ਪਿੰਡ ਵਿੱਚ ਮੱਚੀ ਹਾਹਾਕਾਰ ਵੇ। ਗੁੱਜਰ ਰਹਿੰਦਾ ਨਾ ਏ ਮਿੱਤਰਾ ਪਿਆਰ ਵੇ, ਸਾਰੇ ਪਿੰਡ ਵਿੱਚ ਮੱਚੀ ਹਾਹਾਕਾਰ ਵੇ। ਜਿੱਥੇ ਬੈਠਾ ਸੀ ਤੂੰ ਸੱਥ ਵਿੱਚ ਚੋਬਰਾ, ਜਿੱਥੇ ਬੈਠਾ ਸੀ ਤੂੰ ਸੱਥ ਵਿੱਚ ਚੋਬਰਾ, ਮਾਮੂਲੀ ਤੇਰੇ ਨਾਲ ਹੱਸ ਗਈ।
ਅੱਛਾ,
ਸਾਰੇ ਪਿੰਡ ਚੋਂ ਸੁਨੱਖੀ ਮੈਨੂੰ ਆਖਦੇ ਆ, ਕਾਲੇ ਜੇ ਨਾ ਕਿਵੇਂ ਫਸ ਗਈ, ਹਾਏ ਆ ਕਾਲੇ ਜੇ ਨਾ ਕਿਵੇਂ ਫਸ ਗਈ, ਹਾਏ ਆ ਕਾਲੇ ਜੇ ਨਾ ਕਿਵੇਂ ਫਸ ਗਈ।
ਹੋਵੇ ਜਿਹਦੇ ਉੱਤੇ ਮਾਲਕ ਦਿਆਲ ਨੀ, ਉਹ ਕਾਲੇ ਗੋਰੇ ਦਾ ਨਾ ਰੱਖਦਾ ਸਵਾਲ ਨੀ। ਹੋਵੇ ਜਿਹਦੇ ਉੱਤੇ ਦਾਤਾ ਜੀ ਦਿਆਲ ਨੀ, ਉਹ ਕਾਲੇ ਗੋਰੇ ਦਾ ਨਾ ਰੱਖਦਾ ਸਵਾਲ ਨੀ। ਕੀਤੀ ਜੱਟ ਤੇ ਵੀ ਮਿਹਰਬਾਨੀ ਰੱਬ ਨੇ ਨੀ ਰੱਖ ਦਿੱਤੀ ਗੁੱਡੀ ਝਾੜ ਕੇ। ਆ ਤੁਰੇ ਜਾਂਦੇ ਦੀ ਬੁੱਕਲ ਵਿੱਚ ਸਿੱਟ ਗਿਆ ਨੀ ਟੀਸੀ ਵਾਲਾ ਵੇਰ ਝਾੜ ਕੇ। ਉਹ ਤੁਰੇ ਜਾਂਦੇ ਦੀ ਬੁੱਕਲ ਵਿੱਚ ਸਿੱਟ ਗਿਆ ਨੀ ਟੀਸੀ ਵਾਲਾ ਵੇਰ ਝਾੜ ਕੇ।
ਸਾਰੇ ਪਿੰਡ ਚੋਂ ਸੁਨੱਖੀ ਮੈਨੂੰ ਆਖਦੇ ਆ, ਕਾਲੇ ਜੇ ਨਾ ਕਿਵੇਂ ਫਸ ਗਈ, ਹਾਏ ਆ ਕਾਲੇ ਜੇ ਨਾ ਕਿਵੇਂ ਫਸ ਗਈ, ਹਾਏ ਆ ਕਾਲੇ ਜੇ ਨਾ ਕਿਵੇਂ ਫਸ ਗਈ।
ਕਿਆ ਬਾਤ ਹੈ।
ਦੋਸਤੋ, ਜਿਵੇਂ ਤੁਸੀਂ ਬਹੁਤ ਸਾਰੀਆਂ ਵੀਡੀਓ ਨੂੰ ਫਾਰਵਰਡ ਕਰਦੇ ਹੋ ਕਿ ਸ਼ੇਅਰ ਵੀ ਕਰਦੇ ਹੋ, ਸਾਡੇ ਨਾਲ ਸੁਖਦੀਪ ਜੀ ਔਰ ਸੇਖੋ ਜੀ ਨੇ, ਇਹਨਾਂ ਨੇ ਤੁਹਾਨੂੰ ਇਹਨਾਂ ਜ਼ੁਬਾਨੀ ਗੀਤ ਵੀ ਸੁਣਾਏ ਨੇ ਅਸੀਂ ਨਾ, ਇਹਨਾਂ ਦਾ ਆਉਣ ਵਾਲਾ ਗੀਤ ਉਹ ਵੀ ਬਹੁਤ ਜਲਦੀ ਆਵੇਗਾ। ਤੇ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ, ਆਪਣੀ ਰਾਏ ਜ਼ਰੂਰ ਦੇਣੀ ਆ। ਇਹਨਾਂ ਦੇ ਆਉਣ ਵਾਲੇ ਗੀਤ ਦੀ ਵੇਟ ਕਰਨੀ ਆ। ਜਿਹੜਾ ਆਉਣ ਵਾਲਾ ਗੀਤ ਹੈ ਉਹ ਪਿਆਰ ਸਤਿਕਾਰ ਦੇਣਾ। ਮੈंने ਬੁਲਟ ਗੀਤ ਨੂੰ ਵੀ ਬਹੁਤ, ਡਿਊਟ ਨੂੰ ਬਹੁਤ ਪਿਆਰ ਸਤਿਕਾਰ ਦਿੱਤਾ ਹਨਾ, ਜਿਵੇਂ ਅੱਜ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ। ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਨਵੇਂ ਨਵੇਂ ਚਿਹਰੇ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤੇ ਜਾਂਦੇ ਜਾਂਦੇ ਦੋਸਤੋ, ਅਸੀਂ ਤੁਹਾਨੂੰ ਲਾਸਟ ਦੇ ਰਵਿੰਦਰ ਜੀ ਕਹਿੰਦੇ ਆ, ਸਾਡੇ ਚੈਨਲ ਦੇ ਮਾਧਿਅਮ ਪੂਰੀ ਦੁਨੀਆ ਦੇਖਦੀ ਹੈ ਨਾ, ਜਿਵੇਂ ਕਿ ਸੁਖਦੀਪ ਨੇ ਗੱਲ ਕੀਤੀ ਸੀ, ਜਿਹੜਾ ਅੱਜ ਨਸ਼ੇ ਦਾ ਦੌਰ ਚੱਲਿਆ ਹੋਇਆ, ਉਹਨੂੰ ਬਚਣ ਦੀ ਲੋੜ ਹੈ ਹਨਾ, ਤੇ ਕੀ ਕਹੋਗੇ?
ਹਾਂਜੀ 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 ਹਾਂਜੀ। ਪਰ ਮੈਂ ਤਾਂ ਬਸ ਇਹੀ ਕਹਿਣਾ ਚਾਹਣਾ ਵੀ ਚੰਗਾ ਸੁਣੋ, ਬਸ ਸੁਣਨਾ ਸਭ ਤੋਂ ਵੱਡੀ ਗੱਲ ਆ, ਗਾਉਣ ਨਾਲੋਂ ਸੁਣਨਾ, ਸਰੋਤੇ ਵੱਡੇ ਹੁੰਦੇ ਆ, ਸੁਣਨ ਵਾਲਾ। ਹਾਂ, ਚੰਗਾ ਸੁਣੋ। ਹਾਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਚੱਲ ਰਿਹਾ ਨਾ, ਚੰਗਾ ਬਸ ਚੰਗਾ ਸੁਣੋਗੇ ਤਾਂ ਚੰਗਾ ਹੀ ਹੋਊਗਾ।
ਦੋਸਤੋ, ਇਹ ਸੀਗੇ ਸਾਡੇ ਨਾਲ ਮੈਡਮ ਸੁਖਦੀਪ ਤੇ ਸੇਖੋ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦੇ ਕੇ ਅਸੀਂ ਤੁਹਾਡੇ ਇਹਨਾਂ ਰੂਬਰੂ ਕਰਾਇਆ ਤੇ ਤੁਹਾਨੂੰ ਇਹਨਾਂ ਦੇ ਅਸੀਂ ਗੀਤ ਵੀ ਸੁਣਾਏ ਨੇ। ਤੁਸੀਂ ਆਪਣੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸਣਾ। ਔਰ ਮੈਂ ਇਹਨਾਂ ਨੂੰ ਵੀ ਦੱਸਾਂਗਾ ਕਿ ਮਤਲਬ ਜਾਗੋ ਦਾ ਪ੍ਰੋਗਰਾਮ ਵੀ ਕਰਦੇ ਆ ਤੇ ਤੁਸੀਂ ਸਾਨੂੰ ਚਾਨਣਾ ਪਾਓ ਤਾਂ ਜਿਹੜੇ ਤੁਹਾਡੇ
ਹਾਂਜੀ
ਹਾਂਜੀ
ਫੰਕਸ਼ਨ ਨੇ, ਪ੍ਰੋਗਰਾਮ ਨੇ, ਤੁਸੀਂ ਕਿੱਦਾਂ ਕਿਹੜੇ ਕਿਹੜੇ ਕਰਦੇ ਹੋ, ਤਾਂ ਕਿ ਤੁਹਾਨੂੰ ਜਿਹੜੇ ਦਰਸ਼ਕ ਨੇ ਨਾ ਸਾਡੇ ਚੈਨਲ ਦੇ ਮਾਧਿਅਮ ਨਾਲ ਤੁਹਾਡੇ ਤੱਕ ਪਹੁੰਚ ਕਰਨ, ਤੁਹਾਨੂੰ ਬੁਲਾ ਸਕਣਾ ਨਾ।
ਹਾਂਜੀ ਹਾਂਜੀ, ਦੱਸੋ ਮੈਡਮ।
ਹਾਂਜੀ ਹਾਂਜੀ, ਅਸੀਂ ਜਾਗੋ ਦੇ ਪ੍ਰੋਗਰਾਮ ਕਰਦੇ ਹਾਂ ਜੀ ਤੇ ਆਪਣਾ ਬਸ ਸਿੰਗਿੰਗ ਕਰਦੇ ਹਾਂ, ਸਟੇਜਾਂ ਲਾਉਂਦੇ ਹਾਂ।
ਹਾਂਜੀ
ਹਾਂਜੀ, ਤੇ ਹੁਣ ਸਾਡਾ ਜਿਵੇਂ ਨਵਾਂ ਗੀਤ ਆਊਗਾ ਹਨਾ।
ਜਿਵੇਂ ਹੁਣ ਮੂਹਰੇ ਵਿਆਹ ਦੇ ਦੌਰ ਚੱਲ ਪਈ ਹੈ ਨਾ,
ਹਾਂਜੀ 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 ਹਾਂਜੀ, ਵਿਆਹਾਂ ਦੇ ਹੀ ਅਸੀਂ ਦੂਜੇ ਪ੍ਰੋਗਰਾਮ ਲਾਉਂਦੇ ਹਾਂ, ਮੇਲੇ ਲਾਉਂਦੇ ਹਾਂ ਤੇ ਜਾਗੋ ਦੇ ਪ੍ਰੋਗਰਾਮ ਕਰਦੇ ਹਾਂ।
ਹਾਂਜੀ, ਹਾਂ, ਵਿਆਹ ਦੇ ਦੌਰਾਨ, ਹਾਂਜੀ ਹਾਂਜੀ। ਮਨ
ਹਾਂਜੀ
ਲਾਈਵ ਸ਼ੋਅ ਹੋ ਗਿਆ, ਲਾਈਵ ਸਟੇਜ, ਲੇਡੀਜ਼ ਸੰਗੀਤ ਹੋ ਗਿਆ। ਹਾਂਜੀ ਹਾਂਜੀ, ਸਾਰੇ ਉਹ ਉੱਦਾਂ ਦੇ ਆ।
ਹਾਂਜੀ, ਸਾਰੇ ਪ੍ਰੋਗਰਾਮ ਹੀ ਕਰਦੇ ਹਾਂ।
ਤੇ ਮੈਂ ਕਹਿਣਾ ਚਾਹਾਂਗਾ ਕਿ ਦਰਸ਼ਕਾਂ ਨੂੰ ਤੁਸੀਂ ਆਪਣਾ ਮੋਬਾਈਲ ਨੰਬਰ ਵੀ ਖੁਦ ਆਪਣੇ ਜ਼ੁਬਾਨੀ ਦੱਸੋ ਨਾ।
ਕਨੈਕਟ ਨੰਬਰ ਹੈਗਾ 872 ਆਪਣਾ 62802 11898।
8729999748।
ਹਾਂਜੀ, ਇਹ ਸਾਡੇ ਦੋ ਕਨੈਕਟ ਨੰਬਰ ਆ, ਇਹਨਾਂ ਦੋਵਾਂ ਨੰਬਰਾਂ ਤੇ ਸਾਨੂੰ ਕਨੈਕਟ ਕਰ ਸਕਦੇ
ਦੋਸਤੋ, ਤੁਸੀਂ ਇਹਨਾਂ ਨੂੰ ਹਮੇਸ਼ਾ ਖੁਸ਼ੀਆਂ ਦੇ ਪ੍ਰੋਗਰਾਮਾਂ ਤੇ, ਜਾਗੋ ਦੇ ਪ੍ਰੋਗਰਾਮਾਂ ਤੇ, ਕਿਸੇ ਵੀ ਪ੍ਰੋਗਰਾਮਾਂ ਤੇ, ਵਿਆਹ ਸ਼ਾਦੀ ਤੇ ਇਹਨਾਂ ਨੂੰ ਹਮੇਸ਼ਾ ਯਾਦ ਰੱਖਣਾ।
ਹਾਂ। ਵਿਆਹ ਸ਼ਾਦੀ ਵਗੈਰਾ ਜਿਵੇਂ ਲਾਈਵ ਪ੍ਰੋਗਰਾਮ, ਲੇਡੀਜ਼ ਸੰਗੀਤ ਹੋ ਗਿਆ।
ਜਿਵੇਂ ਤੁਹਾਨੂੰ ਇਹਨਾਂ ਨੇ ਆਪਣੇ ਅੱਜ ਗੀਤ ਸੁਣਾ ਕੇ ਤੁਹਾਡੀ ਰੂਹ ਖੁਸ਼ ਕੀਤੀ ਆ, ਆਪਾਂ ਤਾਂ ਸੱਚੀ ਮੁੱਚੀ ਬਹੁਤ ਖੁਸ਼ ਹੋਏ ਆ ਵੀ ਵਾਕਈ ਆਵਾਜ਼ ਵਧੀਆ ਤੇ ਜੋੜੀ ਵੀ ਵਧੀਆ ਸੀ, ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਤੁਸੀਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਇਹਨਾਂ ਨੂੰ ਪ੍ਰੋਗਰਾਮਾਂ ਵਾਸਤੇ ਵੀ ਹਮੇਸ਼ਾ ਯਾਦ ਰੱਖਣਾ। ਤੇ ਇਹਨਾਂ ਨੇ ਆਪਣਾ ਮੋਬਾਈਲ ਨੰਬਰ ਦਿੱਤਾ ਤਾਂ ਅਸੀਂ ਸਕਰੀਨ ਤੇ ਵੀ ਇਹਨਾਂ ਨੰਬਰ ਚਲਾਵਾਂਗੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਜਿਵੇਂ ਅੱਜ ਅਸੀਂ ਤੁਹਾਨੂੰ ਮੈਡਮ ਸੁਖਦੀਪ ਕੌਰ ਨਾਲ ਸੇਖੋ ਜੀ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਨਵੇਂ ਨਵੇਂ ਚਿਹਰੇ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ Subscribe ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਨਾਲ ਇਹਨਾਂ ਦੇ ਵੀ ਪੇਜ ਚੱਲ ਰਿਹਾ, ਇਹਨਾਂ ਦੇ ਪੇਜ ਨੂੰ ਫੋਲੋ ਕਰਨਾ ਜੀ। ਦੱਸ ਦਿਓ ਤੁਹਾਡਾ ਪੇਜ ਕੀ ਹੈ।
thank you, thank you.